ਸੋ ਜੀ ਇਹ ਪਹੁੰਚ ਗਏ ਹਾਂ ਅਸੀਂ ਸਕਾਟਲੈਂਡ ਦੇ ਪਿੰਡ ਦੇ ਵਿੱਚ। ਜਿਹੜੇ ਇਹਨਾਂ ਦੇ ਪੁਰਾਣੇ ਪਿੰਡ ਆ ਨਾ, ਟ੍ਰੈਡੀਸ਼ਨਲ ਟੱਚ ਦੇ ਕੁਛ ਇਹੋ ਜਿਹੇ ਹੁੰਦੇ ਆ। ਇੰਨੀ ਕੁ ਜ਼ਿਆਦਾ ਤੁਹਾਨੂੰ ਪਿੰਡ 'ਚ ਗਰੀਨਰੀ, ਪੁਰਾਣੇ ਘਰ, ਇੰਨਾ ਕੁ ਸੋਹਣਾ ਆਲਾ ਦੁਆਲਾ ਦੇਖਣ ਨੂੰ ਮਿਲੂਗਾ। ਇਹ ਦੇਖੋ, ਇਧਰਲੇ ਪਾਸਿਓਂ ਦਰਿਆ ਆ ਰਿਹਾ ਹੈ ਕੋਈ, ਤੇ ਉਹ ਆਪਾਂ ਪੂਰੇ ਪਿੰਡ ਦਾ ਗੇੜਾ ਦੇਣਾ। ਉਧਰਲੇ ਪਾਸੇ ਕੁਛ ਘਰ ਹੈ ਤੇ ਗਲੀਆਂ।
ਬਹੁਤ ਵੱਡਾ ਰਿਪਨ।
ਹਾਂਜੀ, ਇਹ ਗਲੀਆਂ। ਹਾਂ, ਪਿੰਡ ਦਾ ਨਾਮ ਹੈ ਜਿਹੜਾ ਉਹ ਤੁਹਾਨੂੰ ਦੱਸ ਹੀ ਦਿੱਤਾ। ਤੇ ਦੇਖੋ, ਬਹੁਤ ਸਾਰੇ ਟੂਰਿਸਟ ਇਹਨੂੰ ਸਪੈਸ਼ਲੀ ਘੁੰਮਣ ਆਉਂਦੇ ਆ। ਅੱਜ ਕੱਲ੍ਹ ਦਾ ਜਿਹੜਾ ਇਹ ਪਿੰਡ ਆ, ਮਤਲਬ ਇਹਦੇ ਕਰਕੇ ਹੀ ਜ਼ਿਆਦਾ ਮਸ਼ਹੂਰ ਹੈਗਾ ਟੂਰਿਸਟ ਵਿਲੇਜ ਦੇ ਨਾਂ ਨਾਲ, ਕਿਉਂਕਿ ਜਿਵੇਂ ਸ਼ਹਿਰ ਦੇ ਰਾਜਧਾਨੀ ਦੇ ਨੇੜੇ ਪੈਂਦਾ ਹੈਗਾ, ਤਾਂ ਕਰਕੇ ਮੈਨੂੰ ਲੱਗਦਾ ਮਸ਼ਹੂਰ ਹੋ ਗਿਆ ਹੋਵੇ, ਲੋਕ ਤਾਂ ਹੀ ਕਰਕੇ ਜ਼ਿਆਦਾ ਹੁੰਦੇ ਆ ਹਨਾ। ਤੇ ਇੱਥੇ ਜਿੰਨੇ ਆ ਤੁਸੀਂ ਘਰ ਦੇਖ ਰਹੇ ਹੋ ਸਾਹਮਣੇ, ਇਹ ਤੇ ਲੋਕ ਰਹਿੰਦੇ ਆ ਅੱਜ ਵੀ ਸਾਰੇ। ਤੇ ਆ ਇਹਨਾਂ ਦੀਆਂ ਦੁਕਾਨਾਂ, ਦੁਕਾਨਾਂ ਇਹੋ ਜਿਹੀਆਂ ਹੁੰਦੀਆਂ ਆ। ਇਹਦੇ ਚ ਕੀ ਕੀ ਵੇਚ ਰਿਹਾ ਇਹ? ਮੈਨੂੰ ਲੱਗਦਾ ਆਈਸਕ੍ਰੀਮ, ਸਨੈਕਸ ਵੇਚ ਰਿਹਾ ਹੈ, ਮਿਰਚ ਵੇਚ ਰਿਹਾ ਹੈ, ਮਿਰਚ। ਇਹ ਚ ਕੁਝ ਹੋਰ ਹੈ, ਇਹ ਤਾਂ ਇੱਥੋਂ ਦੀ ਹੈ, ਲੋਕਲ ਸਕਾਟਿਸ਼ ਹੈ। ਕਾਫੀ ਬਾਈਕ ਹੈ, ਕਾਫੀ ਹੈ ਖੁਸ਼ੀ। ਮੈਨੂੰ ਐਸੇ ਕਿਤੇ ਆਈਸਕ੍ਰੀਮ,
ਆਈਸਕ੍ਰੀਮ ਖਾਣੀ ਆ।
ਆਈਸਕ੍ਰੀਮ ਤਾਂ ਅੱਗੇ ਮਿਲ ਜੂਗਾ ਜੀ। ਘਰ ਹੈ ਜਿਹੜੇ ਇਹਨਾਂ ਦੇ ਜਿਹੜਾ ਮਟੀਰੀਅਲ ਯੂਜ਼ ਕੀਤਾ ਹੋਇਆ ਨਾ, ਤੇ ਉਹ ਸਾਰਾ ਪੱਥਰ ਆ, ਤੇ ਜਿਵੇਂ ਪੁਰਾਣੇ ਟਾਈਮਾਂ 'ਚ ਹੁੰਦਾ ਸੀਗਾ। ਕਿਤੇ ਕਿਤੇ ਨੋ ਐਂਟਰੀ ਵੀ ਆ, ਉਹ ਲਿਖਿਆ ਹੋਇਆ ਹੈਗਾ ਪ੍ਰਾਈਵੇਟ ਨੋ ਐਂਟਰੀ ਸਾਹਮਣੇ।
ਓਲਡ ਕਾਟੇਜ ਨੇ ਇਹ, ਬਹੁਤ ਪੁਰਾਣੇ, ਬਹੁਤ ਪੁਰਾਣੇ ਕਾਟੇਜ ਬਣੇ ਹੋਏ ਆ ਇੱਥੇ।
ਹਾਂਜੀ, ਮਤਲਬ ਪੁਰਾਣੇ ਘਰ ਪੁਰਾਣੇ ਬਣੇ ਹੋਏ,
ਪੁਰਾਣੇ ਘਰ, ਹਾਂਜੀ, ਆਮ ਨਹੀਂ ਹੈਗੇ, ਬਹੁਤ ਪੁਰਾਣੇ।
ਪਰ ਲੋਕ ਰਹਿੰਦੇ ਆ ਨਾ ਇਹਨਾਂ 'ਚ ਮੈਨੂੰ ਲੱਗਦਾ ਹਨਾ।
ਹਾਂਜੀ।
ਜਿਹੜੇ ਨਾ ਇੱਥੋਂ ਦੇ ਪਿੰਡ ਆ, ਇਹਨਾਂ ਦਾ ਸਟਾਈਲ ਦਾ ਬਹੁਤ ਫਰਕ ਹੈਗਾ, ਤੇ ਪਤਾ ਨਹੀਂ ਇਹ ਪੁਰਾਣਾ ਮਤਲਬ ਟ੍ਰੈਡੀਸ਼ਨਲ ਹੈ ਇਹਨਾਂ ਦਾ, ਜਿਹੜੇ ਪੁਰਾਣੇ ਰਿਵਾਜ ਦੇ ਘਰ ਹੁੰਦੇ ਸੀ ਹਨਾ। ਤੇ ਵੈਸੇ ਤਾਂ ਜਿਵੇਂ ਅਸੀਂ ਜਿੱਥੇ ਆਪਣੇ ਪਿਛਲੇ ਵਲੌਗ ਤੁਸੀਂ ਪਹਿਲਾਂ ਦੇਖਿਆ ਹੋਣਾ, ਜਿੱਥੇ ਆਪਣੇ ਪੰਜਾਬੀ ਬਾਈ ਰਹਿੰਦੇ ਸੀ, ਉੱਥੇ ਘਰ ਹੋਰ ਤਰ੍ਹਾਂ ਦੇ ਆ ਤੇ ਇਹ ਘਰ ਹੋਰ ਤਰ੍ਹਾਂ ਦੇ। ਤਾਂ ਬਹੁਤ ਉੱਚੀਆਂ ਉੱਚੀਆਂ ਛੱਤਾਂ, ਇੰਨੀਆਂ ਇੰਨੀਆਂ ਉੱਚੀਆਂ ਪਾਈਆਂ ਹੋਈਆਂ ਨੇ।
ਉਹ ਅਸਲ 'ਚ ਨਵੇਂ ਘਰ ਨੇ ਰਿਪਨ, ਇਹ ਟ੍ਰੈਡੀਸ਼ਨਲ ਹੋ ਗਏ।
ਹਾਂਜੀ, ਉਹ ਨਵੇਂ ਬਣੇ ਹੋਏ ਆ, ਇਹ ਪੁਰਾਣਾ ਹੋ ਗਿਆ।
ਹਾਂਜੀ, ਇਹ ਜਮਾ ਪੁਰਾਣੇ।
ਜਿਵੇਂ ਆਪਣੇ ਪਿੰਡਾਂ 'ਚ ਪੁਰਾਣੇ ਦਰਵਾਜ਼ੇ ਨਹੀਂ ਹੁੰਦੇ ਸੀ, ਤੇ ਦਰਵਾਜ਼ੇ ਵਿੱਚੋਂ ਦੀ ਲੰਘ ਕੇ ਦਰਵਾਜ਼ਾ, ਅਗਲਾ ਕਹਿੰਦਾ ਸੀ ਵੀ ਦਰਵਾਜ਼ੇ ਦੇ ਅੰਦਰ ਹੈ ਭਾਈ ਆਪਣਾ ਘਰ, ਤੇ ਦਰਵਾਜ਼ੇ ਦੇ ਅੰਦਰ ਘਰ ਨੇ ਇਹ ਸਾਰੇ। ਕਿਆ ਬਾਤ ਹੈ ਯਾਰ, ਖੂਬਸੂਰਤੀ ਉਹ ਅਲੱਗ ਹੈ ਪਿੰਡ ਦੀ, ਵਾਕਈ ਬਹੁਤ ਸੋਹਣਾ ਹੈ। ਘੰਟਾ ਘਰ ਬਣਿਆ ਹੋਇਆ ਇਹ ਸਾਰੇ। ਖੁਸ਼ੀ, ਸਾਰਾ ਹੀ ਪੱਥਰ ਲੱਗਿਆ ਹੋਇਆ ਹੈ ਨਾ। ਆਹ ਦੇਖੋ, ਤੁਹਾਨੂੰ ਨੇੜੇ ਤੋਂ ਦਿਖਾ ਦਿੰਦਾ, ਸਾਰਾ ਪੱਥਰ ਆ।
ਇੱਟ ਕਿਤੇ ਇੱਕ ਜਗ੍ਹਾ ਵੀ ਇੱਟ ਨਹੀਂ ਯੂਜ਼ ਕੀਤੀ ਹੋਈ, ਲੱਕੜਾਂ ਲੁੱਕੜਾਂ ਰੱਖੀਆਂ ਹੋਈਆਂ, ਵਿੰਟਰ ਲਈ ਠੰਡ ਰਹਿੰਦੀ ਹੈ ਇੱਥੇ। ਜੇ ਨਾ ਤੁਸੀਂ ਯੂਰਪ ਦੇ ਪਹਿਲਾਂ ਪਿੰਡ ਦੇਖਿਆ ਪੁਰਾਣੇ, ਤੇ ਤਾਂ ਤੁਹਾਨੂੰ ਕਾਫੀ ਸਾਰੀਆਂ ਚੀਜ਼ਾਂ ਦਾ ਫਰਕ ਲੱਭੂਗਾ, ਮਤਲਬ ਸਕਾਟਲੈਂਡ ਦੇ ਪਿੰਡਾਂ ਦਾ ਵੀ ਇੱਥੇ ਦਾ ਕਲਚਰ ਦਾ। ਆਹ ਛੱਤਾਂ ਦੀ ਮੈਂ ਗੱਲ ਕਰਦਾ ਸੀਗਾ, ਜਿਵੇਂ ਆ ਜਿਹੜੇ ਆਹ ਘਰ ਇਹ ਵੀ ਬਾਅਦ ਚੋਂ ਬਣੇ ਹੋ ਸਕਦੇ ਆ, ਜਿਹੜੇ ਆ ਆਹ ਘਰ ਇਹ ਨਵੇਂ ਲੱਗਦੇ ਆ। ਤੇ ਆਹ ਜਿਹੜੇ ਇੱਧਰਲੇ ਪਾਸੇ ਨਾ, ਇਹ ਦੇਖੋ ਕਿੱਡੇ ਕਿੱਡੇ ਉੱਚੇ ਕਿੰਨੇ, ਹਾਂ ਪੁਰਾਣਾ ਕਲਰ ਹੈ।
ਕਲਰ ਦਾ ਫਰਕ ਹੈ ਇਹਨਾਂ ਦਾ।
ਤੇ ਹੁਣ ਅਸੀਂ
ਆਪਾਂ ਇੰਗਲੈਂਡ ਦੇ ਨੀ ਦੇਖੇ ਰਿਪਨ ਪਿੰਡ ਹਨਾ।
ਇੰਗਲੈਂਡ ਦੇ ਪਿੰਡ ਨਹੀਂ ਦੇਖੇ, ਅਸੀਂ ਕੋਸ਼ਿਸ਼ ਕਰਾਂਗੇ ਇੰਗਲੈਂਡ ਦਾ ਵੀ ਪੁਰਾਣਾ ਪਿੰਡ ਕੋਈ ਨਾ ਲੱਭ ਕੇ। ਇੰਗਲੈਂਡ 'ਚ ਵੀ ਪਿੰਡ ਹੈਗੇ ਆ, ਇਕੱਲਾ ਇਹ ਨਹੀਂ ਹੈਗਾ ਲੰਡਨ ਹੈ, ਸਾਰੇ ਸ਼ਹਿਰ ਹੀ ਸ਼ਹਿਰ ਹੈ, ਤੇ ਉਹ ਦਿਖਾਵਾਂਗੇ ਤੁਹਾਨੂੰ। ਇਹ ਅਸੀਂ ਇਹ ਬ੍ਰਿਜ ਤੇ ਪਹੁੰਚ ਗਏ, ਇਹ ਬਹੁਤ ਮਸ਼ਹੂਰ ਹੈਗਾ।
ਵਾਹ, ਕਿੱਦਾਂ
ਇਹ ਦੇਖੋ ਆਹ ਸਾਰੇ ਘਰ। ਅੱਛਾ, ਬਾਹਰ ਦੀ ਇੱਕ ਗੱਲ ਹੋਰ ਹੈ ਵੀ ਜਿੰਨੇ ਵੀ ਘਰ ਹੁੰਦੇ ਨੇ ਉਹ ਤੁਹਾਨੂੰ ਇੱਕੋ ਜਿਹੇ ਮਿਲਣਗੇ, ਤੇ ਇਧਰ ਅਲੱਗ ਸੀ।
ਇੱਥੇ ਅਲਾਊਡ ਨੀ ਰਿਪਨ, ਆਪ ਬਣਾ ਕੇ ਦਿੰਦੀ ਆ ਨਾ ਸਰਕਾਰ।
ਹਾਂਜੀ, ਇੱਥੇ ਆਪ ਤੋਂ ਤੁਸੀਂ ਬਣਾ ਨਹੀਂ ਸਕਦੇ, ਆਪ ਤੋਂ ਤੁਸੀਂ ਵੇਚ ਨਹੀਂ ਸਕਦੇ, ਮਤਲਬ ਸਰਕਾਰ ਹੀ ਕਰਦੀ ਹੈ ਜੋ ਕਰਦੀ ਹੈ।
ਬਿਲਡਰ ਹੀ ਤਿਆਰ ਕਰਦੇ।
ਕੌਂਸਲ ਨੂੰ ਤੁਸੀਂ ਵੇਚੋਗੇ, ਕੌਂਸਲ ਤੋਂ ਤੁਸੀਂ ਲਓਗੇ ਜਦੋਂ ਵੇਚਣਾ ਉਦੋਂ ਵੀ।
ਇੱਧਰ ਦੇਖੋ ਕਿੰਨਾ ਸੋਹਣਾ ਬਣਿਆ।
ਇੱਕ ਮਿੰਟ ਅੱਗੇ ਜਾ ਕੇ ਦੇਖਦਾ ਜੀ। ਮੋਸਟਲੀ ਤੁਹਾਨੂੰ ਟੂਰਿਸਟ ਦਿਖਣਗੇ, ਲੋਕ ਘੱਟ ਦਿਖਦੇ ਆ ਇੱਥੋਂ ਦੇ ਜਿਹੜੇ ਲੋਕਲ ਆ, ਤੇ ਟੂਰਿਸਟ ਵੱਧ ਦਿਖਦੇ ਆ। ਕਿਆ ਬਾਤ ਹੈ ਖੁਸ਼ੀ, ਕਿੰਨਾ ਸੋਹਣਾ ਹੈ ਨਾ। ਤੁਸੀਂ ਇਹ ਗੱਲ ਦੇਖੋ ਕਿ ਇੱਕ ਨਾ ਉਦਮ ਦੀ ਗੱਲ ਹੈ ਜਾਂ ਉਪਰਾਲਾ ਕਰਨ ਦੀ। ਜੇ ਆਪਾਂ ਆਪਣੇ ਪਿੰਡਾਂ 'ਚ ਪੰਜਾਬ 'ਚ ਸਫਾਈ ਰੱਖੀਏ ਤਾਂ ਸ਼ਾਇਦ ਮੈਨੂੰ ਲੱਗਦਾ ਆਪਣੇ ਪਿੰਡਾਂ ਨੂੰ ਵੀ ਲੋਕ ਐਂ ਦੇਖਣ ਆਉਣਗੇ ਕਿ ਪੰਜਾਬ ਦੇ ਪਿੰਡ ਕਿੰਨੇ ਸੋਹਣੇ ਹੈਗੇ ਹਨ। ਪਰ ਆਪਣੇ ਆਪਣਾ ਕਲਚਰ ਸਾਂਭਿਆ ਹੋਇਆ ਆਪਾਂ, ਰੂੜੀਆਂ, ਪਾਥੀਆਂ, ਗਹਾਰੇ, ਤੇ ਕਿਉਂਕਿ ਸਾਡੇ ਕੋਲੇ ਆਉਂਦੇ ਰਹਿੰਦੇ ਨਾ ਇੱਥੋਂ ਵੈਸਟ ਤੋਂ ਕਾਫੀ ਸਾਰੇ ਫੋਰਨਰ ਪਿੰਡ ਆਏ ਆ, ਅਸੀਂ ਉਹਨਾਂ ਨੂੰ ਉਹ ਕੁਝ ਦਿਖਾਉਂਦੇ ਆ, ਧਾਰਾਂ ਚੋਂਦੇ ਆ ਕਿਵੇਂ ਅਸੀਂ ਮੱਝਾਂ ਚੋਂਦੇ ਆ ਉਹਨਾਂ ਰੇੜੇ, ਹਾਂ ਫੋਰ ਬਾਈ ਫੋਰ ਜਿਹੜਾ ਆਪਣਾ ਬਲਦ ਰੇੜਾ ਹੁੰਦਾ ਉਹ ਤੇ ਬਿਠਾਈਦਾ ਉਹਨਾਂ ਨੂੰ ਉਹ ਚੀਜ਼ਾਂ,
ਉਹਨਾਂ ਨੂੰ ਰੇੜੇ ਤੇ ਬੈਠਣਾ ਕਿੰਨਾ ਪਸੰਦ ਆ। ਆਪਾਂ ਆਪਾਂ ਇੱਕ ਦੋ ਵਾਰੀ ਪਾਥੀਆਂ ਵੀ ਪਥਾਈਆਂ ਨੇ। ਉਹ ਪਾਥੀਆਂ ਪੱਥਣ ਨੂੰ ਕੀ ਕਹਿੰਦੇ? Cup cake, sorry, ਕੋਈ ਕੇਕ, ਹਾਂਜੀ, ਸੌਰੀ।
cup cake ਇਹੋ ਜਿਹਾ ਕੁਛ ਹੀ ਕਹਿੰਦੇ ਸੀਗੇ, ਗੋਹੇ ਦੀਆਂ ਪਾਥੀਆਂ ਪੱਥੀਆਂ ਉਹਨਾਂ ਨੇ ਹੱਥ ਨਾਲ, ਹਨਾ।
ਹਮ
ਹਰੇਕ ਦੇ ਅਲੱਗ ਕਲਚਰ ਦੀ ਖੂਬਸੂਰਤੀ, ਆਪਾਂ ਨੂੰ ਇਹਨਾਂ ਦਾ ਸੋਹਣਾ ਲੱਗਦਾ, ਇਹਨਾਂ ਨੂੰ ਆਪਣਾ ਪਿੰਡਾਂ ਵਾਲਾ ਸੋਹਣਾ ਲੱਗਦਾ।
ਜਿਵੇਂ ਆਪਣੇ ਅਸੀਂ ਆਪਾਂ ਉਦੋਂ ਆਪਾਂ ਜਿਹੜੇ ਆਪਣੇ ਕੋਲੇ ਆਉਂਦੇ ਹੁੰਦੇ ਨੇ, ਜਿਵੇਂ ਸਾਗ ਖਵਾਇਆ, ਲੱਸੀ ਪਿਲਾਈ ਹਨਾ, ਉਹਨਾਂ ਨੂੰ ਉਹ ਚੀਜ਼ਾਂ ਬਹੁਤ ਡਿਫਰੈਂਟ ਲੱਗਦੀਆਂ ਹੁੰਦੀਆਂ ਨੇ।
ਹਾਂਜੀ, ਇਹ ਇਹ ਇੱਥੇ ਕੋਈ ਪਾਣੀ ਵੀ ਨਹੀਂ ਪੁੱਛਦਾ। ਸੋ ਇਸ ਕਰਕੇ ਅਸੀਂ ਆਪਣੀਆਂ ਡਰਿੰਕਸ ਨਾਲ ਲੈ ਕੇ ਤੁਰਦੇ ਹਾਂ। ਇਹ ਲੈਮਨ ਟੀ ਡਰਿੰਕ ਹੈ, ਇਹ ਤੁਹਾਨੂੰ ਦਿਖਾਦਾ, ਇਹ ਸਪੈਸ਼ਲ ਬਣੀ ਹੋਈ ਹੈਗੀ, ਚਾਈਨੀਜ਼ ਹੈ, ਚਾਈਨਾ ਦੀ ਬਣੀ ਹੋਈ ਹੈ, ਪਤਾ ਨਹੀਂ ਸਪੈਸ਼ਲ ਹੈ ਇਹ ਕੁਛ।
ਚਾਈਨੀਜ਼ ਆ।
ਦੇਖ ਕੇ ਚੰਗੀਆਂ ਚੀਜ਼ਾਂ ਪੀਣੀਆਂ ਚਾਹੀਦੀਆਂ।
ਹੁਣ ਹੁਣ ਇੱਥੇ ਮਿਲ ਜੇ ਕੌਫੀ ਚਾਹ, ਨਾਲ ਦੀ ਨਾਲ ਹਵਾਲੇ ਹੋ ਜਾਣ।
ਜੇ ਹੁਣ ਕੌ ਜੇ ਕੌਫੀ ਮਿਲ ਗਈ, ਚਾਹ ਮਿਲ ਗਈ, ਉਹਦੀ ਕਹਿਣਗੇ ਚਾਹ ਬਣਾ ਯਾਰ, ਚਾਹ ਪੀਏ। ਅੱਛਾ, ਪਿੰਡ ਇਹ ਛੋਟਾ ਜੀ ਹੈ, ਮੈਂ ਤੁਹਾਨੂੰ ਦੱਸਾਂ ਪਿੰਡ ਬਾਰੇ, ਤਿੰਨ ਚਾਰ ਗਲੀਆਂ ਹੀ ਹੈ, ਜਸਟ ਗੇੜਾ ਹੀ ਹੈ, ਬਟ ਮਸਟ ਵਿਜ਼ਿਟ ਪਲੇਸ ਹੈਗਾ ਜਦੋਂ ਤੁਸੀਂ ਆਉਂਗੇ।
ਜਸਟ ਗੇੜਾ ਹੀ ਆ। ਕਿਉਂਕਿ ਹਿਡਨ ਜੈਮ ਹੈ ਇਹ।
ਹਾਂਜੀ, ਬਹੁਤ ਘੱਟ ਲੋਕ ਜਿਵੇਂ ਤੁਹਾਨੂੰ ਦੱਸਿਆ ਇੱਥੇ ਆਉਂਦੇ ਨੇ।
ਹਾਂ,
ਜਦੋਂ ਤੁਸੀਂ ਆਵੋ ਨਾ ਇੱਥੇ ਤੇ ਇੱਥੇ ਜ਼ਰੂਰ ਆਇਓ ਪਿੰਡ 'ਚ, ਬੜਾ ਕੁਝ ਹੈ ਇਹਨਾਂ ਤੋਂ ਦੇਖਣ ਨੂੰ, ਸਿੱਖਣ ਨੂੰ ਮਿਲਦਾ ਘਰਾਂ ਦਾ।
ਆਹ ਦੇਖਿਆ ਕਿੰਨਾ ਸੋਹਣਾ। ਇੱਕ ਪਤਾ ਨੀ ਰਿਪਨ ਆਹ ਚੀਜ਼ ਕੀ ਹੈ, ਇਹਨਾਂ ਦੇ ਇਹ ਜਿਹੇ ਦਰਖਤ ਵੀ ਨੇ, ਬਹੁਤ ਸੋਹਣੇ ਲੱਗਦੇ ਨੇ ਲਾਲ ਜਿਹੇ ਰੰਗ ਦੇ, ਪਤਾ ਨੀ ਆਹ ਕੀ ਆ।
ਅਸੀਂ ਤਾਂ ਹਾਂਜੀ ਆਪਾਂ ਇਹ ਵੀ ਘਰੇ ਆਪਾਂ ਇਹ ਵੀ ਘਰੇ ਲਾਵਾਂਗੇ ਖੁਸ਼ੀ।
ਹੂੰ।
ਜਦੋਂ ਅਸੀਂ ਹੁਣ ਘਰ ਬਣਾਇਆ ਸੀ, ਘਰ ਬਣਾ ਰਹੇ ਹਾਂ, ਤਾਂ ਕਰਕੇ ਪਿੰਡਾਂ 'ਚੋਂ ਅਸੀਂ ਫਿਰ ਕੁਛ ਨਾ ਕੁਛ ਲੱਭਦੇ ਹਾਂ, ਕੁਛ ਨਾ ਕੁਛ ਸਿੱਖਦੇ ਹਾਂ ਵੀ ਕਿਹੜੇ ਪਿੰਡ 'ਚ ਕੀ ਵਧੀਆ ਹਨਾ।
ਹਾਂਜੀ, ਜਿਵੇਂ ਇੱਥੇ ਆਪਾਂ ਸੋਚ ਸਿੱਖਿਆ ਵੀ ਬਾਹਰ ਵੀ ਗ੍ਰੀਨਰੀ, ਫੁੱਲ ਬੂਟੇ ਲਾ ਕੇ ਰੱਖਣੇ ਚਾਹੀਦੇ ਨੇ।
ਆਹ ਦੇਖੋ, ਇੱਥੇ ਘਰਾਂ ਨਾਲ ਇਹਨਾਂ ਨੇ ਪੀਲਾ ਜਿਹਾ ਰੰਗ ਕੀਤਾ ਹੋਇਆ, ਬਾਕੀ ਪਰਾਂ ਵਾਲਾ ਚਿੱਟਾ ਹੀ ਸਾਰਾ। ਤੇ ਕਈ ਜਗ੍ਹਾ ਯਾਰ ਮੋਸਟਲੀ ਨਾ ਪ੍ਰਾਈਵੇਟ ਨੇ, ਇੱਥੇ ਅਸੀਂ ਜਾ ਨਹੀਂ ਸਕਦੇ। ਤੇ ਜਿਵੇਂ ਆਹ ਵੀ ਲਾਇਆ ਹੋਇਆ, ਦੇਖੋ ਤੁਹਾਨੂੰ ਦਿਖਾਦਾ, ਪ੍ਰਾਈਵੇਟ ਹੈ ਇਹ। ਤੇ ਮੋਸਟਲੀ ਜਾਂ ਤਾਂ ਇਹ ਹੋਣਾ ਵੀ ਲੋਕਾਂ ਨੇ ਜਦੋਂ ਇਹ ਪਿੰਡ 'ਚ ਆਏ ਆਉਣਾ ਸ਼ੁਰੂ ਕਰਤਾ ਹੋਊਗਾ, ਘੁੰਮਣਾ ਫਿਰਨਾ, ਲੋਕ ਤੁਰੇ ਫਿਰਦੇ ਰਹਿੰਦੇ ਹੋਣਗੇ ਐਂ ਘਰਾਂ 'ਚ ਨਾ, ਤਾਂ ਕਰਕੇ ਮਤਲਬ ਲੋਕਾਂ ਨੇ ਬਾਅਦ ਚੋਂ ਲਾ ਲਿਆ ਪ੍ਰਾਈਵੇਟ।
ਵੱਡਾ ਘਰ ਆ ਪਰ ਇਹ ਚਾਲੂ ਹੋ ਗਈ ਹੋਣੀ ਕੋਈ।
ਹਾਂਜੀ, ਕੀ ਕਹਿੰਦੇ ਸੀ?
ਮੈਂ ਕਿਹਾ ਆਹ ਸਭ ਤੋਂ ਵੱਡਾ ਲੱਗਦਾ ਕੈਸਲ ਹੋਣਾ, ਪਰ ਇਹਦੇ ਅੱਗੇ ਲਿਖਿਆ ਹੋਇਆ ਸੀ ਨੋ ਐਂਟਰੀ, ਮੈਂ ਪੜ੍ਹਿਆ ਸੀ।
ਹਾਂਜੀ, ਇਹ ਸਭ ਤੋਂ ਵੱਡਾ ਘਰ ਹੈਗਾ। ਇਹਦੇ ਅੱਗੇ ਵੀ ਨੋ ਐਂਟਰੀ ਸੀ, ਉਧਰ ਦੀ ਟਰਾਈ ਕਰਦੇ ਆ। ਹੁਣ ਅਸੀਂ ਚੱਲੇ ਆ ਇਹ ਪਿੰਡ ਤੋਂ ਸ਼ਹਿਰ ਦੇ ਵੱਲ, ਜਿਹੜੀ ਰਾਜਧਾਨੀ ਹੈ ਇੱਥੋਂ ਦੀ, ਇਦਨਬਰਗ ਤੇ ਅਦੰਬਰਾ, ਇਦਨਬਰਗ ਬੋਲਦੇ ਨੇ, ਅਦਮ ਕੁਛ, ਹਾਂਜੀ।
ਚਲੋ ਕੁਛ ਵੀ ਕਹਿ ਲਓ।
ਤੇ ਉਥੋਂ ਫਿਰ ਅਸੀਂ ਟ੍ਰੇਨ ਲੈਣੀ ਹੈਗੀ। ਟ੍ਰੇਨ ਲੈ ਕੇ ਅੱਜ ਅਸੀਂ ਵਾਪਸ ਜਾਣਾ ਇੱਥੋਂ ਗਲਾਸਗੋ, ਜਿਹੜਾ ਮਸ਼ਹੂਰ ਸ਼ਹਿਰ ਹੈਗਾ ਇੱਥੋਂ ਦਾ ਸਭ ਤੋਂ ਜ਼ਿਆਦਾ ਸਕਾਟਲੈਂਡ ਦਾ, ਉਹਦਾ ਸਾਰੇ ਜਾਣਦੇ ਆ। ਤੇ ਫਿਰ ਉੱਥੇ ਜਾ ਕੇ ਅੱਜ ਦਾ ਵਲੌਗ ਸਮਾਪਤ ਕਰਾਂਗੇ। ਨਾਲੇ ਤੁਹਾਨੂੰ ਅੱਜ ਇੱਥੋਂ ਦੀਆਂ ਜਿਹੜੀਆਂ ਟ੍ਰੇਨਸ ਹੈ ਨਾ, ਮਤਲਬ ਇਹਦੀਆਂ ਸਕਾਟਲੈਂਡ ਦੀਆਂ, ਤੇ ਤੁਹਾਨੂੰ ਟ੍ਰੇਨਸ ਵੀ ਦਿਖਾਵਾਂਗੇ। Scottish rail, Scottish rail, Scottish Scotch, Scotland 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 ਦੀਆਂ ਬਹੁਤ ਚੀਜ਼ਾਂ ਮਸ਼ਹੂਰ ਹੈ।
Scott rail ਨਹੀਂ, ਪਰ ਇਹਨਾਂ ਦੀ ਟ੍ਰੇਨ ਨੂੰ ਰਿਪਨ ਸਕਾਟ ਰੇਲ।
ਸਕਾਟ ਰੇਲ ਬੋਲਦੇ, ਹਾਂਜੀ।
ਹੂੰ।
ਐਡੇ ਐਡੇ ਕਿ ਨਾ ਨਿੱਕੇ ਨਿੱਕੇ ਘਰ ਆ ਤੇ ਅੰਟੀਨੇ ਅੱਜ ਵੀ ਲੱਗੇ ਹੋਏ ਆ। ਮੋਸਟਲੀ ਲੋਕਾਂ ਦੇ ਅੰਟੀਨੇ ਆ, ਜਿਵੇਂ ਆਪਣਾ ਡਿਸ਼ਾਂ ਡੁਸ਼ਾਂ ਲਵਾਉਣ ਲੱਗੇ ਸੀ ਲੋਕ। ਤੇ ਕਾਰਾਂ ਵੀ ਇਹਨਾਂ ਕੋਲੇ ਪੁਰਾਣੀ ਆ। ਆ ਫੀਏਟ ਖੜੀ ਆ, ਫੀਏਟ ਇਹ ਇਟਲੀ ਦਾ ਪ੍ਰੋਡਕਟ ਆ ਤੇ ਇਟਲੀ ਵਾਲਿਆਂ ਨੇ ਬਣਾਈ ਸੀਗੀ, ਇਹ ਅਜੇ ਤੱਕ ਇੱਥੇ ਚੱਲੀ ਜਾਂਦੀ ਹੈ। ਜਿਵੇਂ ਪੁਰਾਣਾ ਇਹਨਾਂ ਨੇ ਪਿੰਡ ਸਾਂਭਿਆ ਤੇ ਪੁਰਾਣੀਆਂ ਗੱਡੀਆਂ, ਮੈਨੂੰ ਲੱਗਦਾ ਸਾਰਾ ਕੁਝ ਇਹਨਾਂ ਕੋਲੇ ਕਲਚਰਲ ਤੇ ਟ੍ਰੈਡੀਸ਼ਨਲ ਆ। ਇਹੋ ਜਿਹੀਆਂ ਗਲੀਆਂ ਜੀ ਇਹ ਸਾਰੀਆਂ। ਘਰ ਤੁਹਾਨੂੰ ਗ੍ਰੀਨਰੀ ਦਿਖਾਉਣਾ ਘਰਾਂ ਦੀ,
ਇੱਥੇ ਜ਼ਿਆਦਾਤਰ ਨਾ ਗਲੀਆਂ ਪੱਕੀਆਂ, ਉਹ ਨੀ ਸੜਕਾਂ ਵਾਲੀਆਂ ਨੀ ਹੈਗੀਆਂ, ਇਹ ਪੱਥਰ ਵਾਲੀਆਂ ਨੇ।
ਪੱਕੀਆਂ ਸੜਕ, ਹਾਂਜੀ। ਗਲੀਆਂ 'ਚ ਤੁਹਾਨੂੰ ਕਿਤੇ ਵੀ ਉਹ ਨਹੀਂ ਮਿਲੂਗੀ, ਆ ਮਤਲਬ ਜਿਵੇਂ ਆਪਣੇ ਲੁੱਕ ਹੁੰਦੀ ਆ, ਲੁੱਕ ਨਹੀਂ ਪਾਈ ਹੁੰਦੀ ਰੋਡ ਤੇ।
ਸੜਕ।
ਇੱਥੇ ਲੋਕ ਟਾਈਲ ਜਿਵੇਂ ਆਪਣੇ ਹੁਣ ਆਉਣ ਲੱਗੀ ਆ, ਪੱਥਰ ਹੈ, ਲੋਕ ਟਾਈਲ ਨਹੀਂ ਹੈਗੀ। ਆ ਵੀ ਘਰ ਆ, ਹਰੇਕ ਬੰਦਾ ਦੇਖੋ ਇੰਨਾ ਸਜਾ ਕੇ ਰੱਖਦਾ ਘਰ ਨੂੰ। ਛੱਤਾਂ ਇਹਨਾਂ ਦੀਆਂ ਮੋਸਟਲੀ ਐਵੇਂ ਦੀਆਂ ਹੁੰਦੀਆਂ ਕਿਉਂਕਿ ਮੀਂਹ ਵਾਲੇ ਪੈਂਦੇ ਆ।
ਮੀਂਹ, ਸਨੋ।
ਮੀਂਹ ਵੀ, ਸਨੋ ਵੀ ਪੈਂਦੀ ਆ ਸਕੌਟਲੈਂਡ 'ਚ ਤਾਂ ਪੈਂਦੀ ਹੈਗੀ। ਗੱਡੀ ਵੀ ਮੈਨੂੰ ਲੱਗਦਾ ਬਾਹਰਲੀ ਕੋਈ ਅਲਾਊਡ ਨਹੀਂ ਖੁਸ਼ੀ ਹੈ ਨਾ ਇੱਥੇ, ਕੱਲੀਆਂ ਪਿੰਡਾਂ ਪਿੰਡਾਂ ਵਾਲਿਆਂ ਦੀ ਨਾ ਮਾੜੀ ਮੋਟੀ। ਤਾਂਹੀਓ ਆਪਾਂ ਨੂੰ ਕੋਈ ਹਾਂਜੀ, ਤਾਂਹੀਓ ਕੋਈ ਗੱਡੀ ਨਹੀਂ ਮਿਲ ਰਹੀ ਆਪਾਂ ਨੂੰ, ਆਉਂਦੀ ਜਾਂਦੀ ਕੁਝ ਵੀ ਨਹੀਂ ਮਿਲ ਰਿਹਾ।
ਸਾਰੇ ਵਾਕ ਕਰਕੇ ਆਉਂਦੇ, ਤਾਂ ਹੀ ਘੱਟ ਆਉਂਦੇ ਇੱਥੇ। ਹੂੰ ਮੋਸਟ ਆਫ ਵੈਸੇ ਇਹ ਤਾਂ ਐਡਿਨਬਰਗ ਤਾਂ ਹੈ ਹੀ ਵਾਕ ਕਰਕੇ ਲੋਕਾਂ ਨਾਲ।
ਹਾਂਜੀ, ਇਹ ਪਿੰਡ ਬਾਰੇ ਨਾ ਅਸੀਂ ਇੰਟਰਨੈਟ ਤੇ ਬਹੁਤ ਸੁਣਿਆ ਸੀਗਾ, ਇਸੇ ਕਰਕੇ ਸਪੈਸ਼ਲੀ ਇਹਨੂੰ ਦੇਖਣ ਆਏ ਸੀਗੇ। ਪਰ ਇੱਕ ਜਨਰਲ ਜਿਹਾ ਰਿਵਿਊ ਦੇਣਾ ਹੋਵੇ ਤੇ ਮੈਨੂੰ ਇਹ ਲੱਗਦਾ ਵੀ ਜਿਹੜੇ ਬੰਦੇ ਨੇ ਕੰਟਰੀ ਸਾਈਡ ਨਹੀਂ ਜਾਣਾ ਹਨਾ, ਤੇ ਉਹਨਾਂ ਲਈ ਸਕਾਟਲੈਂਡ ਦਾ ਇਹ ਪਿੰਡ ਇੰਪੋਰਟੈਂਸ ਰੱਖਦਾ, ਮਤਲਬ ਸੋਹਣਾ, ਤੁਹਾਨੂੰ ਬਹੁਤ ਕੁਝ ਦੇਖਣ ਨੂੰ ਮਿਲੂਗਾ। ਪਰ ਅਸੀਂ ਪਰਸਨਲੀ ਮਤਲਬ ਕੰਟਰੀ ਸਾਈਡ ਘੁੰਮ ਕੇ ਆਏ ਹਾਂ, ਜਾਂ ਬਾਈ ਜੀ ਹੁਣਿਆਂ ਦਾ ਜਿੱਥੇ ਉਹ ਪੰਜਾਬੀ ਆਪਣੇ ਰਹਿੰਦੇ ਸੀ ਉਹ ਸਾਰਾ ਏਰੀਆ ਦੇਖਿਆ ਹੈਗਾ, ਉੱਥੇ ਪਿੰਡ ਦੇਖਿਆ, ਸਾਨੂੰ ਉਹ ਜ਼ਿਆਦਾ ਸੋਹਣੇ ਲੱਗੇ ਕਿਉਂਕਿ ਉੱਥੇ ਮੈਨੂੰ ਲੱਗਦਾ ਖੇਤੀ ਪੱਤੀ ਵੀ ਸੀ, ਗਾਵਾਂ ਸੀ, ਹੋਰ
ਹਾਂਜੀ ਹਾਂਜੀ ਖੇਤੀਬਾੜੀ। ਅਸਲ 'ਚ ਉਹ ਉਵੇਂ ਹੀ ਸੀ ਜਿਵੇਂ ਆਪਣੇ ਪੰਜਾਬ ਦੇ ਪਿੰਡ ਹੁੰਦੇ ਨੇ ਉਸ ਤਰ੍ਹਾਂ ਦੇ।
ਹਾਂ ਬਸ ਜਿਵੇਂ ਖੇਤੀਬਾੜੀ ਵੀ ਦੇਖੀ, ਰਹਿਣ ਸਹਿਣ ਵੀ ਦੇਖਿਆ।
ਹੂੰ ਹੂੰ ਹੂੰ
ਇੱਥੇ ਤਾਂ ਸਾਨੂੰ ਮਤਲਬ ਲੋਕ ਨਹੀਂ ਕੋਈ ਮਿਲੇ ਹਨਾ, ਇੱਕ ਵੀ ਬੰਦਾ ਨਹੀਂ ਮਿਲਿਆ, ਤੇ ਅੰਦਰੋਂ ਤਾਂ ਕਿਸੇ ਦਾ ਘਰ ਦਿਖਾਈ ਕੀ ਸਕਦੇ ਸੀ ਜਿਵੇਂ ਤੁਸੀਂ ਦੇਖਿਆ, ਪ੍ਰਾਈਵੇਟ ਸੀਗਾ ਸਾਰਾ।
ਹਾਂਜੀ। ਮਤਲਬ ਉਹਨਾਂ ਨੇ ਲਾਇਆ ਹੋਇਆ ਸੀ ਨੋ ਐਂਟਰੀ, ਨਹੀਂ ਅਸੀਂ ਚਾਹੁੰਦੇ ਸੀ ਤੁਹਾਨੂੰ ਦਿਖਾਉਣਾ ਪਰ ਦਿਖਾ ਨਹੀਂ ਸਕਦੇ ਸੀ ਹਨਾ।
ਹੂੰ
ਪਰ ਇਹ ਟ੍ਰੈਡੀਸ਼ਨਲ ਹੈਗੇ ਆ, ਇਹ ਜ਼ਰੂਰ ਹੈਗੇ ਕਿ ਪੁਰਾਣੇ ਘਰ ਆ।
ਹਾਂਜੀ, ਇਹ ਜ਼ਰੂਰ ਹੈ ਕਿ ਇੱਥੇ ਪੁਰਾਣਾ ਤੁਹਾਨੂੰ ਬਹੁਤ ਕੁਝ ਦੇਖਣ ਨੂੰ ਮਿਲੂਗਾ, ਇਹਨਾਂ ਦੇ ਪੁਰਾਣਾ ਘਰ ਦਾ ਸਟਾਈਲ, ਪੁਰਾਣਾ ਸਾਰਾ ਕੁਝ।
ਹੂੰ
ਤੇ ਅਦਰਵਾਈਜ਼ ਨਹੀਂ, ਕੰਟਰੀ ਸਾਈਡ ਤੁਸੀਂ ਘੁੰਮਿਓ ਉਹ ਜ਼ਿਆਦਾ ਖੂਬਸੂਰਤ ਹੈ। ਰਾਜਧਾਨੀ ਦੇ ਇਹ ਇੰਨਾ ਕੁ ਨੇੜੇ ਹੈ, ਤੁਸੀਂ ਦੇਖ ਲਓ। ਤੇ ਬਸ ਜਿਉਂ ਹੀ ਤੁਸੀਂ ਇੱਕ ਗਲੀ ਉੱਪਰ ਚੜੋਗੇ ਤੇ ਤੁਹਾਨੂੰ ਚਹਿਲ ਪਹਿਲ ਦੇਖਣ ਨੂੰ ਮਿਲ ਜੂਗੀ। ਇੱਥੇ ਆ ਬਲੈਕ ਟੈਕਸੀ, ਬਲੈਕ ਕੈਬ, ਹੋਰ ਇਹ ਸਾਰਾ ਕੁਝ ਵੀ ਚੱਲਦਾ ਹੈਗਾ। ਕਾਰਾਂ, ਮੇਨ ਰੋਡ ਆ ਗਿਆ, ਬੱਸਸ ਵੀ ਚੱਲਦੀਆਂ, ਸਾਰਾ ਕੁਝ ਤੁਹਾਨੂੰ ਇੱਥੇ ਮਿਲੂਗਾ। ਤੇ ਪਰ ਪਿੰਡ 'ਚ ਪਿੰਡ 'ਚ ਤੁਹਾਨੂੰ ਤੁਰ ਕੇ ਜਾਣਾ ਪਊ।
ਪਰ ਬਾਏ ਵਾਕ ਵੀ, ਮੈਂ ਕਿਹਾ ਬਾਏ ਵਾਕ ਵੀ ਆਪਾਂ ਨੂੰ ਹਾਫ ਐਨ ਆਰ ਲੱਗਦਾ ਸੀ ਔਰ ਟੈਕਸੀ 'ਚ ਵੀ ਹਾਫ ਐਨ ਆਰ ਹੀ ਲੱਗਦਾ ਸੀ ਹਨਾ।
ਹਾਂਜੀ, ਆਹ ਵੀ ਦੇਖੋ ਕਿੰਨੀ ਪੁਰਾਣੀ ਇਮਾਰਤ ਹੈ। ਤੇ ਆਹ ਬ੍ਰਿਜ ਸੀਗਾ, ਅਸੀਂ ਹੇਠੋਂ ਦੇਖਿਆ ਸੀਗਾ ਇਹ ਬ੍ਰਿਜ, ਤੇ ਇੱਥੋਂ ਦੇਖਦੇ ਹਾਂ ਜੇ ਪੂਰਾ ਵਿਊ ਦਿਖਦਾ ਹੈਗਾ। ਇਹ ਬ੍ਰਿਜ ਦਾ ਨਾਮ ਹੈ ਜਿਹੜਾ ਉਹ ਡੀਨ ਬ੍ਰਿਜ ਹੈ, ਮਤਲਬ ਡੀਨ ਵਿਲੇਜ ਦੇ ਨਾਮ ਤੇ ਆ। ਇਹ ਬ੍ਰਿਜ ਜੋੜਦਾ ਹੈਗਾ ਐਡਿਨਬਰਾ ਰਾਜਧਾਨੀ ਨੂੰ ਪਿੰਡ ਦੇ ਨਾਲ। ਇਹ ਦੇਖੋ ਆ ਸੇਫਟੀ ਲਈ ਲਾਏ ਹੋਏ ਆ, ਕਿੰਨੇ ਤਿੱਖੇ ਆ ਯਾਰ ਹਨਾ, ਵੀ ਕੋਈ ਛਾਲ ਨਾ ਮਾਰਦੇ ਤਾਂ ਵੀ ਬੰਦੇ ਦੇ ਚੁਭੇ ਸਾਰਾ ਕੁਝ।
ਹੂੰ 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 ਕਈ ਵਾਰੀ ਕੋਈ ਸੁਸਾਈਡ ਕਰ ਲੈਂਦਾ ਹੁੰਦਾ ਨਾ ਇਸ ਲਈ।
ਤੇ ਇੱਥੋਂ ਹੀ ਬੜਾ ਸੋਹਣਾ ਵਿਊ ਆਉਂਦਾ ਇਹਦਾ, ਦਿਖਾਵਾਂ ਥੋੜਾ ਜਿਹਾ ਅੱਗੇ ਜਾ ਕੇ।
ਉਹ ਦੇਖੋ, ਇੱਥੋਂ ਸਾਰਾ ਪਿੰਡ ਦਿਖਦਾ। ਐਦਾਂ ਸੀਗਾ, ਇੰਨੀ ਗਰੀਨਰੀ ਆ ਦੋਵੇਂ ਪਾਸੇ। ਇਹ ਐਡਾ ਸੀ, ਉੱਪਰਲੇ ਪਾਸੇ ਵਿਊ ਇਹਦਾ। ਆ ਗਲੀਆਂ ਨੇ ਸਾਰੀਆਂ ਜਿਨ੍ਹਾਂ ਵਿੱਚੋਂ ਦੀ ਅਸੀਂ ਆਏ ਆ, ਉਹ ਤੱਕ ਬਣਿਆ ਹੋਇਆ, ਕਾਫੀ ਲੰਬਾ ਚੌੜਾ ਸੀਗਾ। ਇੱਥੋਂ ਵੀਹ ਮਿੰਟ ਦੀ ਵਾਕਿੰਗ ਡਿਸਟੈਂਸ ਹੈਗਾ ਜਿਹੜਾ ਸਟੇਸ਼ਨ ਹੈਗਾ, ਤੇ ਅਸੀਂ ਪੈਦਲ ਹੀ ਤੁਰ ਕੇ ਜਾਵਾਂਗੇ। ਸ਼ਹਿਰ ਦਾ ਸਾਰਾ ਜਿੰਨਾ ਰਸਤੇ 'ਚ ਆਉਂਦੇ ਜਾਂਦੇ ਵਿਊ ਹੋਊਗਾ ਸ਼ਹਿਰ ਦਾ ਆਲਾ ਦੁਆਲਾ, ਉਹ ਦੇਖਦੇ ਹਾਂ ਆਪਾਂ,
ਨਾਲੇ ਕੋਈ ਦੇਖਣ ਵਾਲੀ ਚੀਜ਼ ਮਿਲ ਜਾਂਦੀ ਹੈ ਕਈ ਵਾਰੀ।
ਨਾਲੇ ਕੁਝ ਹੋਰ ਮਿਲ ਜਾਂਦਾ ਦੇਖਣ ਵਾਲਾ। ਆਹ ਸੀ ਬ੍ਰਿਜ ਦਾ ਨਾਮ ਜਿਹੜਾ ਤੁਹਾਨੂੰ ਦੱਸਿਆ ਸੀ ਨਾ, ਆਹ ਇੱਕ ਲਿਖਿਆ ਹੋਇਆ ਡੀਨ ਬ੍ਰਿਜ।
ਕੁਈਨਸ ਫੈਰੀ ਰੋਡ।
ਬੱਸ ਵੀ ਖੁਸ਼ੀ ਉਹਨਾਂ ਟਾਈਮ ਹੀ ਲਾਉਂਦੀ ਸੀ ਹਨਾ,
ਹਾਂਜੀ, ਸੇਮ ਸੀਗਾ।
ਇੱਥੇ ਬੱਸਸ ਵੀ ਉਹਨਾਂ ਹੀ ਟਾਈਮ ਲਾਉਂਦੀ ਹੈ।
ਜਿੱਥੋਂ ਆਪਾਂ ਆਏ ਉੱਥੇ ਹਾਫ ਐਨ ਆਰ the journey ਸੀਗੀ ਆਪਣੀ, ਹਾਫ ਐਨ ਆਰ ਦੀ ਵਾਕ ਸੀਗੀ।
ਜੇ ਨਾ ਤੁਸੀਂ ਘੁੰਮਣਾ ਹੋਵੇ ਇੱਥੇ, ਆਹ ਜਿਹੜੀ ਸਿਟੀ ਲਿੰਕ ਕਰਕੇ ਬੱਸ ਹੈਗੀ, ਇਹ ਜਾਂਦੀ ਆ।
ਹੂੰ
ਜਿਵੇਂ ਹਰੇਕ ਕੰਟਰੀਜ਼ ਦੀਆਂ ਬੱਸਸ ਹੁੰਦੀਆਂ ਨਾ, ਕਿਸ 'ਚ ਗੋ ਬੱਸ ਚੱਲਦੀ ਹੈ, ਕਿਸ 'ਚ ਕੀ ਚੱਲਦਾ। ਪੂਰੇ ਸਕਾਟਲੈਂਡ 'ਚ ਜੇ ਇੱਕ ਸ਼ਹਿਰ ਤੋਂ ਤੁਸੀਂ ਦੂਜੇ ਸ਼ਹਿਰ ਜਾਣਾ, ਜਿਵੇਂ ਭਾਵੇਂ ਗਲਾਸਗੋ ਤੋਂ ਤੁਸੀਂ ਇੱਥੇ ਆਉਣਾ ਅਦੰਬਰਾ ਤੇ ਜਾਂ ਇਨਵਰਨੈਸ ਇਹਨਾਂ ਦਾ ਇੱਕ ਹੋਰ ਸ਼ਹਿਰ ਹੈ, ਕਿਤੇ ਵੀ ਜਾਣਾ ਹੋਵੇ ਤਾਂ ਇਹ ਸਿਟੀ ਲਿੰਕ ਕਰਕੇ ਬੱਸ ਹੈਗੀ। ਇੱਥੇ ਇਹਨਾਂ ਦੀ ਵੈਬਸਾਈਟ ਵੀ ਹੈ ਸਿਟੀ ਲਿੰਕ ਕਰਕੇ, ਤੇ ਇਹ ਬੱਸ ਸਰਵਿਸ ਜਿਵੇਂ ਆਪਣੇ ਇੰਡੋ ਕੈਨੇਡੀਅਨ ਚੱਲਦੀ ਹੈ, ਮੈਂ ਸਹੀ ਜੀ ਐਗਜ਼ਾਮਪਲ ਦੇਵਾਂ ਪੰਜਾਬ 'ਚ, ਉਵੇਂ ਕਰਕੇ ਇਹ ਤੋਂ ਤੁਸੀਂ ਬੁਕਿੰਗ ਕਰ ਸਕਦੇ ਹੋ। ਜਿੰਨੇ ਨਾ ਇਹ ਉੱਪਰਲੇ ਪਾਸੇ ਦੇਸ਼ ਆ, ਇਹਨਾਂ 'ਚ ਯਾਰ ਮੌਸਮ ਦਾ ਕੋਈ ਭਰੋਸਾ ਨਹੀਂ। ਅੱਜ ਨਾਲੇ ਧੁੱਪ ਨਿਕਲ ਆਈ, ਨਾਲੇ ਹੁਣ ਮੀਂਹ ਵੀ ਚੱਲ ਪਿਆ ਥੋੜ੍ਹੀ ਥੋੜ੍ਹੀ ਕਿਣਮਣ ਸ਼ਾਵਰ। ਤੇ ਇੱਕ ਦਿਨ 'ਚ ਹੀ ਤੁਸੀਂ ਸਾਰੇ ਮੌਸਮ ਦੇਖ ਲੈਂਦੇ ਹੋ ਇੱਕ ਦਿਨ 'ਚ ਹੀ।
ਇੰਨੇ ਨਾਲ ਠੰਡ ਹੋ ਜਾਂਦੀ ਆ।
ਤੇ ਬਾਕੀ ਇਹ ਇੱਥੇ ਦੁਪਹਿਰੇ ਗਰਮੀ ਹੋ ਜਾਂਦੀ ਆ, ਹਰ ਰੋਜ਼ ਸ਼ਾਮ ਨੂੰ ਠੰਡ ਹੋ ਜਾਂਦੀ ਆ।
ਗਰਮੀ ਤਾਂ ਨਹੀਂ ਹੁੰਦੀ, ਧੁੱਪ ਹੀ ਨਿਕਲਦੀ।
ਗਰਮੀ ਹਾਂ ਧੁੱਪ ਤਿੱਖੀ ਹੁੰਦੀ ਆ, ਮਤਲਬ ਗਰਮੀ ਤਾਂ ਇੱਥੇ ਪੈਂਦੀ ਨਹੀਂ ਹੈਗੀ। ਤਾਂ ਹੀ ਤਾਂ ਇਹ ਲੋਕ ਤਰਸਦੇ ਆ ਯਾਰ ਗਰਮੀ ਨੂੰ, ਸਮੁੰਦਰ ਦੇ ਕਿਨਾਰੇ ਜਾ ਕੇ ਬਹਿੰਦੇ ਆ, ਵਿਟਾਮਿਨ ਡੀ ਲੈਂਦੇ ਆ, ਇੰਡੀਆ ਆਉਂਦੇ ਆ, ਧੁੱਪਾਂ 'ਚ ਫਿਰਦੇ ਆ, ਇਹਨਾਂ ਨੂੰ ਕੋਈ ਉਹ ਫਰਕ ਨਹੀਂ ਪੈਂਦਾ। ਇਹ ਬਿਲਕੁਲ ਸ਼ਹਿਰ ਦਾ ਸਿਟੀ ਸੈਂਟਰ 'ਚ ਜਾ ਰਹੇ ਹਾਂ ਹੁਣ ਅਸੀਂ, ਸ਼ਹਿਰ ਵਾਲਾ ਪਾਸਾ ਹੈਗਾ। ਆਹ ਸ਼ਾਪਸ ਆ ਗਈਆਂ ਜੀ ਇੱਥੇ। ਤੇ ਇੱਥੇ ਜੇ ਸਕਾਟਲੈਂਡ ਦਾ ਟ੍ਰੈਡੀਸ਼ਨਲ ਸਮਾਨ ਲੈਣਾ ਤੁਸੀਂ, ਜਿਵੇਂ ਕੱਪੜੇ, ਇਹਨਾਂ ਦੇ ਡਰੈਸਸ, ਇਹ ਇੱਥੋਂ ਮਿਲ ਜਾਂਦੀਆਂ ਸ਼ਹਿਰ 'ਚ, ਮਤਲਬ ਬਣੀਆਂ ਹੋਈਆਂ ਦੁਕਾਨਾਂ। ਇਹ ਇਹਨਾਂ ਦੀ ਜਮਾਂ ਟ੍ਰੈਡੀਸ਼ਨਲ ਡਰੈਸ ਹੈ, ਘੱਗਰੀ ਪਾਉਂਦੇ ਨੇ।
ਪਰ ਬਹੁਤ ਐਕਸਪੈਂਸਿਵ ਵਨ ਆ ਇਹ।
ਹਾਂਜੀ, ਬੰਦੇ ਵੀ ਘੱਗਰੀ ਪਾਉਂਦੇ ਨੇ। ਤੇ ਪ੍ਰਾਈਸ ਲਿਖਿਆ ਨਹੀਂ ਵੈਸੇ, ਮੈਂ ਤੁਹਾਨੂੰ ਨਹੀਂ ਪੜ੍ਹਾ ਆਉਂਦਾ।
ਆ ਦੇਖੋ, ਮੈਂ ਵੀ ਸਕਾਟਿਸ਼ ਪਾਈ ਆ ਅੱਜ ਕੋਟੀ, ਕਾਰਡੀਗਨ।
ਤੇ ਆਹ ਕੋਟੀ ਹੈ, ਕਲਰਫੁੱਲ ਜੇ ਵਾਲੇ ਪਾਉਂਦੇ ਆ, ਚੈੱਕ ਜੇ ਵਾਲੇ, ਜਿਵੇਂ ਚੈੱਕ ਜਿਹਾ ਨਾ, ਇਸ ਤਰ੍ਹਾਂ ਦੇ ਜ਼ਿਆਦਾ ਪਾਉਂਦੇ ਆ ਇਹ ਸਾਰੇ ਕਲਰਫੁੱਲ। ਆ ਇਹਨਾਂ ਦੀ ਵੈਲੀ ਵੀ ਜਿਹੜੀ ਪਈ ਆ ਫੀਮੇਲ ਵਾਲੀ, ਇਹ ਵੀ ਇਹੀ ਜੀ, ਹੀਲਸ ਹੀਲਸ ਕਹਿੰਦਾ।
ਬਾਹਰ ਇੱਧਰ ਸਾਰੇ ਦੇਸ਼ਾਂ 'ਚ ਬਣੇ ਹੋਏ ਆ। ਗਲੀਆਂ ਦੇਖੋ, ਥੋੜ੍ਹਾ ਜਿਹਾ ਤੁਹਾਨੂੰ ਆਹ ਗਲੀ 'ਚ ਚੱਕਰ ਲਵਾ ਲਿਆਉਂਦੇ ਆ। ਇੱਧਰਲੇ ਪਾਸੇ ਦੇਖ ਲਓ ਕਿੰਨੀ ਰੌਣਕ ਹੁੰਦੀ ਹੈ, ਸ਼ਹਿਰ 'ਚ ਕਿੰਨੀ ਰੌਣਕ ਸੀਗੀ।
ਤੁਸੀਂ ਇੱਕ ਗਲੀ ਲੈਫਟ ਕਰ ਲਓ।
ਤੇ ਹੈਲੋ,
ਹਾਂ ਆ।
ਲੋਕ ਬੜੇ ਵਧੀਆ ਯਾਰ। ਇੱਕ ਗਲੀ ਥੋੜ੍ਹੀ ਜਿਹੀ ਅੰਦਰ ਨੂੰ ਆ ਜਾਓ, ਟੋਟਲੀ ਚੇਂਜ ਹੋ ਜਾਂਦਾ। ਆਹ ਦੇਖੋ ਕੀ ਹੋ ਗਿਆ, ਟੋਟਲੀ ਚੇਂਜ।
ਪਰ ਬੰਦ ਪਿਆ ਇੱਥੇ ਜਮਾ ਹਨਾ।
ਹਾਂਜੀ, ਇੱਥੇ ਕਿਹੜਾ ਅਫਰੀਕਾ ਹੈਗਾ ਖੁਸ਼ੀ ਵੀ ਆਪਾਂ ਨੂੰ ਖਤਰਾ ਕੋਈ ਲੁੱਟ ਲੂਗਾ, ਹੰਡਰਡ ਪਰਸੈਂਟ ਸੇਫ। ਇੱਧਰ ਅੰਦਰਲੇ ਪਾਸੇ ਗਲੀਆਂ 'ਚ ਕੁਝ ਖਾਸ ਤਾਂ ਨਹੀਂ ਹੈਗਾ ਦੇਖਣ ਨੂੰ, ਪਰ ਫਿਰ ਵੀ ਅਸੀਂ ਚਲੇ ਜਾਂਦੇ ਹੁੰਦੇ ਆ ਕਿ ਕੁਛ ਨਾ ਕੁਛ ਨਵਾਂ ਕੀ ਪਤਾ ਹੋਰ ਮਿਲ ਜੇ, ਹਨਾ। ਇੱਥੋਂ ਦੇ ਲੋਕਾਂ ਬਾਰੇ ਤੁਹਾਨੂੰ ਇੱਕ ਗੱਲ ਦੱਸਾਂ, ਇੱਥੋਂ ਦੇ ਜਿਹੜੇ ਸਕੌਟਲੈਂਡ ਦੇ ਤੇ ਆਇਰਲੈਂਡ ਦੇ ਲੋਕ ਅਸੀਂ ਦੇਖਿਆ, ਇਹਨਾਂ ਦਾ ਬ੍ਰਿਟਿਸ਼ ਨਾਲੋਂ ਬਹੁਤ ਜ਼ਿਆਦਾ ਫਰਕ ਹੈ। ਜਿਹੜੇ ਇੰਗਲੈਂਡ ਦੇ ਗੋਰੇ ਆ, ਇੰਗਲੈਂਡ ਦੇ ਗੋਰੇ ਨਾ ਤੁਹਾਨੂੰ ਬਹੁਤ ਜ਼ਿਆਦਾ ਰਿਊਡ ਮਿਲਣਗੇ, ਮਤਲਬ ਉਹਨਾਂ ਦਾ ਮਿਸਬਿਹੇਵੀਅਰ ਜਿਹਾ ਹੁੰਦਾ ਥੋੜ੍ਹਾ ਜਿਹਾ, ਹਨਾ। ਤੇ ਪਤਾ ਨਹੀਂ ਏਸ਼ੀਅਨ ਪ੍ਰਤੀ ਹੁੰਦਾ, ਮਤਲਬ ਆਪਣੇ ਲੋਕਾਂ ਨੂੰ ਦੇਖ ਕੇ ਐਵੇਂ ਦਾ ਕਰਦੇ। ਇਹ ਸਾਡਾ ਪਰਸਨਲ ਐਕਸਪੀਰੀਅੰਸ ਹੈ, ਹੋ ਸਕਦਾ ਤੁਹਾਡੇ ਬਾਕੀ ਹੋਰ ਨਾਲ ਕਿਸੇ ਨਾਲ ਨਾ ਹੋਇਆ ਹੋਵੇ, ਹਨਾ।
ਮਤਲਬ ਜਿਵੇਂ ਆਪਾਂ ਲੰਘਦੇ ਹਾਂ, ਜਿਹੜੇ ਇੱਥੇ ਦੇ ਗੋਰੇ ਨੇ ਉਹ ਸਮਾਈਲ ਕਰਕੇ ਲੰਘਦੇ ਨੇ ਜਾਂ ਬੁਲਾ ਕੇ ਹੈਲੋ ਕਰਕੇ ਲੰਘਦੇ ਆ, ਪਰ ਜਿਹੜਾ ਅਸੀਂ ਇੰਗਲੈਂਡ 'ਚ ਦੇਖਿਆ ਉਹ ਨਹੀਂ ਇੰਨਾ ਬੁਲਾਉਂਦੇ ਹੈਗੇ।
ਹਾਂਜੀ,
ਮਤਲਬ ਜੇ ਤੁਸੀਂ ਕੋਈ ਰਾਹ ਰਸਤਾ ਵੀ ਪੁੱਛਦੇ ਹੋ, ਫਿਰ ਵੀ ਮਤਲਬ ਐਂ ਕਰ ਦਿੰਦੇ ਆ ਕਿ ਅਸੀਂ ਲਿਸਨ ਨਹੀਂ ਕੀਤਾ ਤੁਹਾਡੀ ਗੱਲ ਨੂੰ।
ਹੂੰ ਅਸੀਂ ਕਈ ਵਾਰੀ ਫੋਟੋ ਫੋਟੋ ਖਿੱਚਣ ਨੂੰ ਬੁਲਾ ਲੈਂਦੇ ਹਾਂ, ਹਨਾ, ਤਾਂ ਇਗਨੋਰ ਕਰਕੇ ਲੰਘ ਜਾਂਦੇ ਆ।
ਹੂੰ ਹੂੰ
ਪਤਾ ਨਹੀਂ ਇੱਕ ਕਿਸਮ ਦਾ ਰੇਸਿਜ਼ਮ ਹੈ ਇਹ। ਤੇ ਇੱਥੇ ਦੇ ਕੋਲੇ ਖੜੇ ਰਹਿੰਦੇ ਆ ਵੀ ਹੋਰ ਖਿੱਚਣੀ ਆ, ਹੋਰ ਖਿੱਚਣੀ ਆ, ਦੱਸ, ਹੈ ਨਾ।
ਹਾਂ, ਮਤਲਬ ਪੁੱਛਦੇ ਆ ਵੀ ਤੁਹਾਨੂੰ ਪਸੰਦ ਆ, ਜੇ ਨਹੀਂ ਪਸੰਦ ਤਾਂ ਹੋਰ ਖਿੱਚਦੇ ਆ।
ਜਾਂ ਵੈਸੇ ਵੀ ਵੈਸੇ ਵੀ ਪਿੰਡਾਂ ਮੁੰਡਾਂ 'ਚ ਦੇਖਿਆ ਸੀ, ਤੁਰੇ ਜਾਂਦੇ ਹਾਲ ਚਾਲ ਪੁੱਛ ਕੇ ਤੁਹਾਡਾ ਲੰਘਣਗੇ, ਹਨਾ।
ਹੂੰ ਹੂੰ ਹੂੰ
ਜਿਹੜੇ ਯੂਕੇ ਦੇ ਪੰਜਾਬੀ ਆ, ਯੂਕੇ 'ਚ ਰਹਿੰਦੇ ਆ ਲੋਕ ਆਪਣੇ, ਤੇ ਉਹਨਾਂ ਨੂੰ ਇਹ ਗੱਲ ਦਾ ਪਤਾ ਹੋਣਾ, ਮਤਲਬ ਉਹ ਇਹ ਗੱਲ ਸਮਝਦੇ ਹੋਣੇ, ਹਨਾ, ਵੀ ਆਪਸ 'ਚ ਇਹਨਾਂ ਦਾ ਗੋਰਿਆਂ ਦਾ ਬਹੁਤ ਫਰਕ ਹੈ। ਵੈਸੇ ਆਪਾਂ ਤਾਂ ਸਾਰਿਆਂ ਨੂੰ ਹੀ ਗੋਰੇ ਕਹਿ ਦਿੰਦੇ ਆ।
ਹੂੰ।
ਤੇ ਜਦੋਂ ਤੁਸੀਂ ਵੀ ਕਦੇ ਇੱਥੇ ਯੂਕੇ ਆਉਂਗੇ ਨਾ, ਤਾਂ ਇਹ ਐਕਸਪੀਰੀਅੰਸ ਕਰਿਓ ਤੁਸੀਂ, ਤੁਹਾਨੂੰ ਬਹੁਤ ਜ਼ਿਆਦਾ ਫਰਕ ਮਿਲੂਗਾ ਬਾਕੀ ਸਾਰਿਆਂ 'ਚ, ਮਤਲਬ ਇੰਗਲੈਂਡ ਨਾਲੋਂ ਬਾਕੀ ਸਾਰੇ ਗੋਰਿਆਂ ਦਾ, ਹਨਾ। ਤੇ ਉਹਨਾਂ ਦੀ ਬਿਜੀ ਲਾਈਫ ਆ, ਪਤਾ ਨਹੀਂ ਕਿਵੇਂ ਹੋਰ ਹਿਸਾਬ ਦੇ ਆ ਉਹ, ਪਤਾ ਨਹੀਂ ਏਸ਼ੀਅਨ ਨੂੰ ਦੇਖ ਕੇ ਆਪਾਂ ਨੂੰ ਮਤਲਬ ਖਾਸ ਉਹ ਕਰਦੇ। ਤੇ ਥੋੜ੍ਹਾ ਥੋੜ੍ਹਾ ਮੀਂਹ ਸ਼ੁਰੂ ਹੋ ਗਿਆ ਯਾਰ, ਮੈਂ ਤੁਹਾਨੂੰ ਕਿਹਾ ਸੀ ਨਾ ਮੌਸਮ ਦਾ ਇੱਥੇ ਕੁਛ ਵੀ ਪਤਾ ਨਹੀਂ। ਤੇ ਹੁਣ ਅਸੀਂ ਜਲਦੀ ਜਲਦੀ ਸ਼ਹਿਰ ਵਿੱਚੋਂ ਦੀ ਲੰਘਦੇ ਲੰਘਦੇ ਸ਼ਹਿਰ ਵੱਲ ਨੂੰ ਜਾਂਦੇ ਹਾਂ ਤੇ ਸਟੇਸ਼ਨ ਵੱਲ ਮੁੜੀਏ। ਲਓ ਜੀ, ਫਾਈਨਲੀ ਪਹੁੰਚ ਗਏ ਸਟੇਸ਼ਨ ਤੇ। ਤੇ ਇੱਥੇ ਨਾ ਥੋੜ੍ਹਾ ਜਿਹਾ ਮੀਂਹ ਪਿਆ ਨਹੀਂ ਤੇ ਹਨੇਰਾ ਹੋਇਆ ਨਹੀਂ, ਤੇ ਹਨੇਰਾ ਹੋਣਾ ਦੇਖ ਲਓ ਸ਼ੁਰੂ ਹੋ ਗਿਆ। ਦਿਨ ਉਦੋਂ ਹੀ ਢਲ ਜਾਂਦਾ ਹੈਗਾ, ਸਰਦੀਆਂ 'ਚ ਤਾਂ ਦਿਨ ਹੀ ਬਹੁਤ ਛੋਟੇ ਹੁੰਦੇ ਇੱਥੇ ਦੇ। ਹੁਣ ਇੱਥੋਂ ਅਸੀਂ ਗਲਾਸਗੋ ਦੀ ਟ੍ਰੇਨ ਲੈਣੀ ਹੈ। ਇਹ ਰੇਲਵੇ ਸਟੇਸ਼ਨ ਹੈ ਇੱਥੋਂ ਦਾ। ਸ਼ਹਿਰ ਯਾਰ ਬਹੁਤ ਸੋਹਣਾ ਸੀਗਾ ਐਡਿਨਬਰਗ, ਤੇ ਵਧੀਆ ਰਿਹਾ ਇੱਥੋਂ ਦਾ ਦਿਨ। ਕਾਫੀ ਚੀਜ਼ਾਂ ਦੇਖੀਆਂ ਪੁਰਾਣੀਆਂ।
ਟ੍ਰੇਨ 'ਚ ਅਜੇ ਸਾਡੇ ਪਿਆ ਅੱਧਾ ਘੰਟਾ, ਮੀਂਹ ਕਰਕੇ ਅਸੀਂ ਪਹਿਲਾਂ ਅੰਦਰ ਆ ਗਏ। ਇੱਥੇ ਨਾ ਤੁਹਾਨੂੰ ਇਹ ਸਟੇਸ਼ਨ ਘੱਟ, ਮਾਲ ਵੱਧ ਲੱਗਣਗੇ। ਤੇ ਸਾਡੀ ਟ੍ਰੇਨ ਜਾਣੀ ਆ ਪਲੇਟਫਾਰਮ ਨੰਬਰ ਚੌਦਾਂ ਤੋਂ ਗਲਾਸਗੋ ਨੂੰ, ਤੇ ਗਲਾਸਗੋ ਦੇ ਲੱਗਣੇ ਆ ਸਿਰਫ ਇੱਥੋਂ ਸਾਨੂੰ ਚਾਲੀ ਪੰਤਾਲੀ ਮਿੰਟ, ਮਸਾਂ ਪੰਤਾਲੀ ਮਿੰਟ। ਇੰਨੀ ਸਪੀਡ ਤੇ ਜਾਂਦੀਆਂ ਟ੍ਰੇਨਸ। ਅੰਦਰ ਹੀ ਇਹਨਾਂ ਦੇ ਫੂਡ ਕੋਰਟ ਜਾਂ ਹੋਰ ਵੀ ਜਿੰਨਾ ਸ਼ਾਪਿੰਗ ਵਾਲਾ ਏਰੀਆ, ਸਾਰੇ ਕੰਪਲੈਕਸ ਬਣੇ ਹੁੰਦੇ ਆ। ਇਹੋ ਜਿਹੇ ਰੇਲਵੇ ਸਟੇਸ਼ਨ ਹੈ ਸਕਾਟਲੈਂਡ ਦੇ। ਪਹਿਲਾਂ ਟਿਕਟ ਲੈ ਲਈਏ, ਤੇ ਟਿਕਟ ਵੀ ਇੱਥੇ ਮੌਕੇ 'ਤੇ ਮਿਲ ਜਾਂਦੀ, ਈਜ਼ੀ ਆ। ਪਹਿਲਾਂ ਦਿਖਾਇਆ ਕਈ ਵਾਰ ਤੁਹਾਨੂੰ, ਮਸ਼ੀਨਸ ਲੱਗੀਆਂ ਹੁੰਦੀਆਂ, ਮਸ਼ੀਨ ਤੋਂ ਤੁਸੀਂ ਟਿਕਟ ਆਪਣੀ ਕੱਢ ਸਕਦੇ ਹੋ। ਟਿਕਟਸ ਮਿਲ ਗਈਆਂ ਤੇ ਤੁਹਾਨੂੰ ਦਿਖਾ ਦਾਂ ਟਿਕਟਾਂ ਇੱਥੇ ਇਹੋ ਜਿਹੀਆਂ ਹੁੰਦੀਆਂ। ਆਹ ਟਿਕਟਾਂ ਇਹਨਾਂ ਦੀਆਂ, ਮਸ਼ੀਨ ਕੱਢ ਦਿੰਦੀ ਆ, ਮਸ਼ੀਨ 'ਚ ਪਾਓ। ਇਹ ਪਈ ਆ ਪੰਦਰਾਂ ਪੰਦਰਾਂ ਦੀ ਆ, ਪਤਾ ਨਹੀਂ ਤੀਹ ਦੀਆਂ ਪਈਆਂ ਮੇਰੇ ਖਿਆਲ। ਇੱਥੇ ਨਾ ਸੈਂਟਰ ਤੁਸੀਂ ਗਲਾਸਗੋ ਰੱਖ ਸਕਦੇ ਹੋ, ਜਿਹੜੇ ਪਾਸੇ ਮਰਜ਼ੀ ਘੁੰਮਣਾ ਤੁਸੀਂ, ਤੇ ਸੈਂਟਰ ਤੁਸੀਂ ਗਲਾਸਗੋ ਰੱਖੋ ਸਿੱਧਾ, ਤੇ ਗਲਾਸਗੋ ਤੋਂ ਜਿੱਥੇ ਮਰਜ਼ੀ ਜਾਈਓ, ਘੰਟੇ ਘੰਟੇ ਦਾ, ਡੇਢ ਡੇਢ ਘੰਟੇ ਦਾ ਫਰਕ ਹੁੰਦਾ ਹੈਗਾ। ਜਦੋਂ ਤੁਸੀਂ ਐਂਟਰ ਹੋਣਾ, ਟੀ ਟੀ ਵੀ ਆਉਂਦਾ ਵੈਸੇ ਅੰਦਰ, ਤੇ ਮੋਸਟਲੀ ਵੈਸੇ ਇੱਥੇ ਇੱਥੋਂ ਦੇਖ ਕੇ ਫਿਰ ਅੰਦਰ ਜਾਣ ਦਿੰਦੇ। ਚੌਦਾਂ ਨੰਬਰ ਤੋਂ ਜਾਣੀ ਹੈ ਯਾਰ।
ਚੌਦਾਂ ਸੀ ਗਲਾਸਗੋ ਕੁਈਨ ਸਟੇਸ਼ਨ ਜਾਣਾ ਆਪਾਂ।
ਹਾਂਜੀ, ਗਲਾਸਗੋ ਜਾਣਾ।
ਕੁਈਨ
ਐਂਟਰੀ ਕਿੱਥੋਂ ਦੀ? ਐਂਟਰੀ ਪੁੱਛੋ ਇਹਨਾਂ ਨੂੰ। ਇੱਥੇ ਮਸ਼ੀਨ 'ਚ ਪਾਓ ਤੇ ਨਿਕਲ ਜਾਓ। ਮੈਨੂੰ ਲੱਗਦਾ ਹੈ ਵੀ ਟ੍ਰੇਨ ਮਿਸ ਨਾ ਹੋ ਜੇ, ਲਾਸਟ ਟਾਈਮ ਹੈ ਜਮੀ। ਸਾਨੂੰ ਇੱਕ ਪਹਿਲੀ ਟ੍ਰੇਨ ਵੀ ਮਿਲ ਗਈ ਉਦੋਂ ਪਹਿਲਾਂ ਦੀ। ਤੇ ਵੈਸੇ ਜਿਹੜੀ ਟ੍ਰੇਨ ਸੀ ਪੰਦਰਾਂ ਪੰਦਰਾਂ ਮਿੰਟਾਂ ਬਾਅਦ ਜਾਂਦੀ ਹੈ, ਜ਼ਿਆਦਾ ਡਿਲੇ ਹੈ ਨਹੀਂ ਗੀ। ਉਹ ਖੁੱਲ੍ਹ ਜਾ ਭਾਈ।
ਉਹਨੂੰ ਪੁਸ਼ ਕਰੋ, ਬਟਨ ਦੱਬਣਾ ਪੈਂਦਾ।
ਅੱਛਾ, ਇੱਥੋਂ ਬਟਨ ਦੱਬਣਾ। ਕਿਤੇ ਇਹ ਬਟਨ ਹੁੰਦੇ ਨੇ, ਕਿਤੇ ਸਿੱਧੇ ਹੀ ਸੈਂਸਰ ਵਾਲਾ ਕੰਮ ਹੁੰਦਾ। ਸੀਟ ਲੱਭ ਲਈ ਹੁਣ ਕੋਈ। ਆਪੋਜੀਟ ਡਾਇਰੈਕਸ਼ਨ 'ਚ ਤਾਂ ਸੀਟ ਸੇ ਪਈਆਂ, ਮਤਲਬ ਇੱਧਰ ਨੂੰ ਮੂੰਹ ਵਾਲੀਆਂ, ਪਰ ਅਸੀਂ ਉੱਧਰ ਨੂੰ ਮੂੰਹ ਵਾਲੀ ਦੇਖਣੀ ਆ ਕੋਈ ਮਿਲ ਜੇ। ਤੇ ਦੋ ਦੀ ਇਕੱਠੀ ਨਹੀਂ ਮਿਲ ਰਹੀ। ਗਲਾਸਗੋ ਸੈਂਟਰਲ, ਗਲਾਸਗੋ ਸੈਂਟਰਲ ਜਾਣੀ ਆ। ਸੀਟ ਮਿਲ ਗਈ ਮਨਪਸੰਦ ਤੇ ਟ੍ਰੇਨ ਵੀ ਨਿਕਲਣ ਵਾਲੀ ਹੈ। ਤੇ ਵੈਸੇ ਜਿਵੇਂ ਮੈਂ ਤੁਹਾਨੂੰ ਦੱਸਦਾ ਸੀ ਨਾ, ਪੰਦਰਾਂ ਪੰਦਰਾਂ ਮਿੰਟਾਂ ਬਾਅਦ ਟ੍ਰੇਨ ਦੀ ਸਰਵਿਸ ਆਪਣੇ ਤਾਂ ਜਿਵੇਂ ਦੋ ਚਾਰ ਘੰਟਿਆਂ 'ਚ ਇੱਕ ਹੁੰਦੀ ਆ, ਤੇ ਇੱਥੇ ਹਰ ਪੰਦਰਾਂ ਮਿੰਟਾਂ ਬਾਅਦ ਨਵੀਂ ਟ੍ਰੇਨ ਜਾਂਦੀ ਹੈ। ਏਰੀਆ ਘੱਟ ਹੈ ਨਾ, ਸ਼ਹਿਰ ਛੋਟੇ ਆ ਇਹ, ਤਾਂ ਕਰਕੇ। ਗੁੱਡ ਬਾਏ, ਚੰਗਾ ਬੇਬੇ, ਬਾਏ ਬਾਏ।
ਟ੍ਰੇਨ ਦੀ ਸਪੀਡ ਜਿਹੜੀ ਹੈਗੀ ਹੈ ਇੱਕ ਸੌ ਚਾਲੀ, ਲਗਭਗ ਇੱਕ ਸੌ ਚਾਲੀ ਕਿਲੋਮੀਟਰ ਪਰ ਆਵਰ। ਦੇਖੋ, ਅਪ ਡਾਊਨ ਹੋਈ ਜਾਂਦੇ, ਇੱਕ ਸੌ ਬਿਆਲੀ, ਤਰਤਾਲੀ, ਚੁਤਾਲੀ, ਪੰਤਾਲੀ, ਵਧਾਈ ਜਾਂਦੇ ਨੇ, ਛਿਆਲੀ, ਡੇਢ ਸੌ ਤਾਂ ਵੈਸੇ ਹੀ ਜਾਂਦੀ ਹੈ, ਸੰਤਾਲੀ, ਅਠਤਾਲੀ, ਉਣੰਜਾ, ਪੰਜਾਹ, ਤਿੰਨ ਸੌ, ਤਿੰਨ ਸੌ ਤੀਹ ਕਿਲੋਮੀਟਰ ਦੀ ਸਪੀਡ ਤੇ ਜਾਂਦੀਆਂ ਨੇ ਜਿਹੜੀਆਂ ਯੂਰਪ ਦੀਆਂ ਟ੍ਰੇਨਸ ਹੈ।
ਕਿਹੜੇ ਚੋਂ?
ਪੌਣੇ ਘੰਟੇ ਬਾਅਦ ਅਸੀਂ ਪਹੁੰਚ ਗਏ ਹਾਂ ਬਿਸ਼ੌਪਰਿਗਸ, ਇਹ ਕਰਕੇ ਸਟੇਸ਼ਨ ਦਾ ਨਾਮ ਹੈਗਾ। ਤੇ ਜਿਹੜਾ ਇਹ ਸਟੇਸ਼ਨ ਹੈ, ਇਹ ਗਲਾਸਗੋ ਦੇ ਨੇੜੇ ਹੀ ਪੈਂਦਾ ਹੈਗਾ। ਤੇ ਸੂਰਜ ਵੀ ਛਿਪਣ ਵਾਲਾ ਹੋ ਗਿਆ, ਬਿਲਕੁਲ ਸ਼ਾਮ ਹੋ ਗਈ।
ਸੂਰਜ ਚੜਿਆ ਹੋਇਆ ਹਜੇ।
ਤੇ ਸੂਰਜ ਚੜਿਆ ਹੋਇਆ, ਸੱਚ ਚੜਿਆ ਹੋਣਾ ਹੈਗਾ ਇੱਥੇ। ਉੱਥੇ ਮੀਂਹ ਪੈਂਦਾ ਸੀ ਯਾਰ ਐਡਨਬਰਗ ਦੇ ਵਿੱਚ, ਐਡਿੰਬਰਾ ਦੇ ਵਿੱਚ, ਤੇ ਇੱਥੇ ਮੌਸਮ ਸਹੀ ਹੈਗਾ। ਤੇ ਸਟੇਸ਼ਨ ਦੇ ਬਾਹਰਲੇ ਪਾਸੇ ਚੱਲਦੇ ਹੁਣ ਕੋਈ ਰੈਸਟੋਰੈਂਟ ਦੇਖਦੇ ਹਾਂ ਅਸੀਂ ਤੇ ਡਿਨਰ ਕਰ ਲਈਏ। ਸ਼ਾਮ ਦੇ ਵੱਜ ਗਏ ਕੋਈ ਅੱਠ। ਤੇ ਕਈ ਥਾਵੇਂ ਤੇ ਨਾ ਜਿਹੜੇ ਇਹਨਾਂ ਦੇ ਪੁਲ ਬਣਾਏ ਹੁੰਦੇ ਨੇ, ਸਾਡੇ ਜਾਖਲ ਮੂਨ ਕਰਕੇ ਬਣਾਏ ਹੋਏ ਆ। ਬੁਢਲਾਡੇ ਅਸੀਂ ਪੁਲ ਦੇਖਦੇ ਨੇ ਇਹੋ ਜਿਹੇ ਅੰਗਰੇਜ਼ਾਂ ਦੇ ਪੁਰਾਣੇ ਪੁਰਾਣੇ। ਜਿਹੜਾ ਨਾ ਇਹ ਇਲਾਕਾ ਹੈ, ਇਹ ਗਲਾਸਗੋ ਦੇ ਬਾਹਰ-ਬਾਹਰ ਦਾ ਏਰੀਆ ਹੈਗਾ। ਗਲਾਸਗੋ ਕਾਫੀ ਵੱਡਾ ਸ਼ਹਿਰ ਹੈ, ਜਿਵੇਂ ਪੂਰੀ ਸਕਾਟਲੈਂਡ ਦਾ ਲਗਭਗ ਸਭ ਤੋਂ ਵੱਡਾ ਹੀ ਹੈਗਾ ਤੇ ਕਾਫੀ ਲੰਬਾ ਚੌੜਾ ਇਹਦਾ ਏਰੀਆ ਹੈਗਾ। ਤੇ ਪਰ ਇਧਰਲੇ ਪਾਸੇ ਲੱਗਦਾ ਇਹ ਪਿੰਡਾਂ ਵਾਂਗੂ ਹੀ ਆ, ਸ਼ਾਂਤੀ ਜੀ ਮਿਲੂ ਇੱਧਰ, ਭੀੜ ਭੜੱਕਾ ਨਹੀਂ ਹੈਗਾ।
ਖੁਸ਼ ਡੈਂਟਲ।
ਖੁਸ਼ ਡੈਂਟਲ ਹੋ ਸਾਹਮਣੇ ਸਾਹਮਣੇ ਖੁਸ਼ੀ ਦੁਕਾਨ ਆ ਗਈ, ਖੁਸ਼ ਡੈਂਟਲ ਸ਼ਾਪ।
ਮੇਰੀ ਆ ਉਹ ਦੁਕਾਨ। ਜਿਹਨੇ ਦੰਦ ਦੁੰਦ ਸੈੱਟ ਕਰਾਉਣੇ ਹੋਣੇ ਤਾਂ ਆ ਜਿਓ ਮੇਰੇ ਕੋਲ।
ਪਹਿਲਾਂ ਡਾਕਟਰ ਸਾਹਿਬ ਦਾ ਕਰਾ ਦਿੰਦੇ ਆ।
ਪਹਿਲਾਂ ਮੇਰੇ ਆਪ ਦਾ ਦੰਦ ਇੱਕ ਪਿੱਛੇ ਹੈ। ਮੈਂ ਤਾਂ ਬਥੇਰਾ ਜ਼ੋਰ ਲਾਇਆ ਸੀ ਵੀ ਮੇਰਾ ਦੰਦ ਇੱਕ ਸੈੱਟ ਕਰਾ ਦੋ, ਪਰ ਕਹਿੰਦੇ ਮੈਨੂੰ ਤਾਂ ਤੂੰ ਐਂ ਸੋਹਣੀ ਲੱਗਦੀ ਹੈ।
ਮੈਨੂੰ ਹਾਂਜੀ ਆ ਖੁਸ਼ੀ ਨੇ ਤਾਂ ਨਾ ਮੈਨੂੰ ਕਈ ਵਾਰ ਕਿਹਾ ਵੀ ਮੇਰਾ ਦੰਦ ਮੈਨੂੰ ਬੁਰਾ ਲੱਗਦਾ ਅੰਦਰ ਨੂੰ ਜਿਹੜਾ ਇੱਕ ਹੈਗਾ, ਵਿਆਹ ਤੋਂ ਪਹਿਲਾਂ ਵੀ, ਵਿਆਹ ਤੋਂ ਪਹਿਲਾਂ ਵੀ ਠੀਕ ਕਰਾਉਣਾ ਹੈਗਾ ਇਹਨੂੰ।
ਵਿਆਹ ਤੋਂ ਪਹਿਲਾਂ ਵੀ ਕਿਹਾ ਸੀ।
ਤੇ ਹੋ ਵੀ ਸਕਦਾ, ਅੱਜ ਕੱਲ ਕੀ ਨਹੀਂ ਹੁੰਦਾ, ਸਾਰਾ ਕੁਝ ਹੀ ਹੋ ਜਾਂਦਾ ਹੈਗਾ। ਪਰ ਮੈਨੂੰ ਇਹ ਲੱਗਦਾ ਹੁੰਦਾ ਯਾਰ ਵੀ ਕੁਦਰਤ ਨੇ ਜਿਵੇਂ ਤੁਹਾਨੂੰ ਦਿੱਤਾ ਹੈ ਨਾ, ਕਿਉਂ ਮੋਡੀਫਿਕੇਸ਼ਨਾਂ ਕਰਾਉਣੀਆਂ ਬੰਦੇ ਦੀਆਂ, ਜਿਵੇਂ ਦਾ ਹੈਗਾ ਉਵੇਂ ਦਾ ਰੱਖੋ। ਤੇ ਇੱਥੇ ਕੀ ਹੈ,
ਪਰ ਬੰਦੇ ਨੂੰ ਬਹੁਤ ਸੈਕਰੀਫਾਈਸ ਕਰਨੇ ਪੈਂਦੇ ਨੇ, ਫੋਟੋ ਇਧਰਲੇ ਪਾਸੇ ਨਾ ਕਰਾਉਣੀ ਪੈਂਦੀ ਹੈ।
ਮੈਂ ਮੈਨੂੰ ਵਧੀਆ ਲੱਗਦਾ ਬਸ, that's it, okay. ਵੈਸੇ ਤਾਂ ਨਾ ਸ਼ਾਮ ਨੂੰ ਇੱਥੇ ਕਾਫੀ ਦੁਕਾਨਾਂ ਦੁਕਾਨਾਂ ਬੰਦ ਹੋ ਜਾਂਦੀਆਂ ਨੇ, ਪੰਜ ਵਜੇ ਤੋਂ ਬਾਅਦ ਹੀ ਬੰਦ ਹੋਣ ਲੱਗ ਜਾਂਦੇ ਨੇ। ਆ ਜਿਵੇਂ ਹੈਗੀਆਂ ਕੁਝ ਦੁਕਾਨਾਂ ਨਾ ਕਲੋਜ਼ ਹੋਈਆਂ ਪਈਆਂ, ਕਿਉਂਕਿ ਟਾਈਮ ਜਿਵੇਂ ਤੁਹਾਨੂੰ ਦੱਸਿਆ ਅੱਠ ਵਜੇ ਹੋਏ ਆ। ਤੇ ਪਰ ਦੇਖਦੇ ਆ ਨੇੜੇ ਇੱਥੇ ਕੋਈ ਰੈਸਟੋਰੈਂਟ, ਇੱਧਰ ਨੂੰ ਗੂਗਲ ਮੈਪ ਤੇ ਪਾਉਨੇ ਆ, ਕੁਛ ਨਾ ਕੁਛ ਲੱਭਦੇ ਆ ਜੀ ਇੱਥੇ।
ਗੂਗਲ ਮੈਪ ਤੇ
ਉੱਥੇ ਤਾਂ ਤੁਹਾਨੂੰ ਪਿੰਡ ਦਿਖਾਈ ਦਿਖਾਏ ਸੀਗੇ, ਹੁਣ ਨਾਲ ਗਲਾਸਗੋ ਦਾ ਵੀ ਪਿੰਡਾਂ ਵਾਲਾ ਏਰੀਆ ਦਿਖਾ ਦਈਏ।
ਦੇਸ਼ ਯਾਰ ਇਹ ਸਾਫ ਸੁਥਰਾ ਬਹੁਤ ਹੈਗਾ, ਹਰਾ ਭਰਾ। ਆਹ ਦੇਖੋ, ਆਹ ਨਾਲੇ ਕੋਈ ਪ੍ਰਾਈਵੇਟ ਪਾਰਕ ਨਹੀਂ ਹੈਗਾ, ਪਬਲਿਕ ਪਾਰਕ ਨੇ ਇਹ ਜਿੰਨੇ ਆ ਤੁਸੀਂ ਦੇਖ ਰਹੇ ਹੋ। ਮਤਲਬ ਪਬਲਿਕ ਪਲੇਸਸ ਤੇ ਵੀ ਨਾ ਇੰਨਾ ਵਧੀਆ ਵਧੀਆ ਲਾਅਨ ਲੂਨ ਕੱਟ ਕੇ ਐਨ ਮੇਨਟੇਨ ਰੱਖਦੇ ਆ ਸਰਕਾਰ ਵੀ, ਲੋਕ ਵੀ ਰੱਖਦੇ ਆ। ਹੁਣ ਅਸੀਂ ਇੱਧਰ ਨੂੰ ਜਾਣਾ ਹੈਗਾ ਤੇ ਇਹ ਰਸਤੇ ਦੇ ਉਹ ਲਾਸਟ ਤੇ ਰੈਸਟੋਰੈਂਟ ਦੱਸ ਰਿਹਾ ਸਾਨੂੰ। ਇੱਧਰ ਹੈਗਾ ਜੀ ਟੇਸਟ ਇੰਡੀਅਨ ਕੁਜ਼ੀਨ, ਦੇਖੋ ਪੰਜਾਬੀ ਖਾਣੇ। Welcome. ਇੱਥੇ ਅਸੀਂ ਪਹਿਲਾਂ ਵੀ ਆਏ ਸੀ ਜੀ ਟੇਸਟ ਇੰਡੀਅਨ ਕੁਜ਼ੀਨ ਤੇ, ਤੇ ਆਪਣੇ ਮੈਨੇਜਰ ਸਾਹਿਬ ਨੇ, ਇਹ ਨੇ ਕੇਰਲਾ ਤੋਂ, Goa, sorry Goa, you are from Goa ਹੈ, ਤੇ ਗੋਆ ਦੇ ਨੇ ਸਾਊਥ ਇੰਡੀਆ। ਗੋਰੇ ਵੀ ਇੱਥੇ ਆਉਂਦੇ ਆ ਲੋ ਇੰਡੀਅਨ ਖਾਣ ਖੂਣ। ਆਰਡਰ ਦਈਏ ਕੁਛ, ਖਾਈਏ ਪੀਏ। ਇਹ ਕਿਚਨ ਜਾ ਕੇ ਜੀ ਕਹਿੰਦੇ ਇੱਥੇ ਪੰਜਾਬੀ ਮੁੰਡੇ ਆਪਣੇ ਤੇ ਪੰਜਾਬ ਵਾਲੇ, ਹੁਸ਼ਿਆਰਪੁਰੀਏ ਦੁਆਬੇ ਵਾਲੇ ਹੈ। ਕੀ ਹਾਲ ਚਾਲ ਜੀ? ਇਹ ਬਾਈਆਂ ਨੇ ਬੜਾ ਖਵਾਇਆ, ਮੋਟੇ ਕਰ ਕਰ ਤੋੜ ਰਹੇ ਉਹਨਾਂ ਨੇ। ਹੋਰ ਬਾਈ ਠੀਕ ਠਾਕ, ਚੜ੍ਹਦੀ ਕਲਾ? ਕੀ ਹਾਲ ਹੈ ਮਿੱਤਰ?
ਬਸ ਠੀਕ ਹੈ ਭਾਜੀ।
ਠੀਕ ਠਾਕ, ਚੜ੍ਹਦੀ ਕਲਾ ਹੈ ਨਾ?
ਹਾਂਜੀ ਹਾਂਜੀ, ਸਭ ਵਧੀਆ।
ਚਲੋ ਹੁਣ ਤੁਸੀਂ ਵੀ ਘਰ ਦੇ ਵੀ ਦੇਖ ਲੈਣਗੇ ਤੁਹਾਡੇ ਹੈਂ।
ਹਾਂਜੀ ਹਾਂਜੀ ਹਾਂਜੀ, ਜ਼ਰੂਰ। ਬਹੁਤ ਬਹੁਤ ਮਿਹਰਬਾਨੀ ਤੁਹਾਡੀ, ਤੁਸੀਂ ਵੀ ਸਾਨੂੰ ਸੇਵਾ ਦਾ ਮੌਕਾ ਦਿੱਤਾ ਹੈ।
ਚਲੋ ਸ਼ੁਕਰੀਆ ਬਾਈ, ਸ਼ੁਕਰੀਆ। ਚਲੋ ਧੰਨਵਾਦ, ਧੰਨਵਾਦ ਭਰਾ ਤੁਹਾਡਾ। ਇਹ ਬਾਈ ਹੁਣੀ ਕਹਿੰਦੇ ਕਹਿੰਦੇ ਵਲੌਗ ਤੁਹਾਡਾ ਕੋਈ ਨਹੀਂ ਛੱਡੀਦਾ ਸੀ ਹੈਂ, ਦੇਖਦੇ ਸੀਗੇ?
ਹਾਂਜੀ ਹਾਂਜੀ, ਬਿਲਕੁਲ ਭਾਜੀ, ਸਾਰੇ ਦੇਖੀ ਦੇ, ਬਿਲਕੁਲ ਬਿਲਕੁਲ।
ਲੈ ਸਾਰੇ ਵਲੌਗ ਦੇਖਦੇ ਆ ਕਹਿੰਦੇ। ਧੰਨਵਾਦ ਭਰਾ। ਟਾਈਮ
ਤੁਹਾਡਾ ਉਹ ਜਿਹੜਾ ਡਾਇਲੋਗ ਅੱਜ ਵੀ ਚੇਤਾ ਹੈ ਸਾਨੂੰ, ਸਾਰੋ ਸਾਰੋ।
ਕਿਹੜਾ? ਸਾਰੋ ਸਾਰੋ ਅਫਰੀਕਾ ਵਾਲਾ।
ਬਹੁਤ ਹੀ ਵਧੀਆ, ਅਫਰੀਕਾ ਵਾਲਾ ਬਹੁਤ ਵਧੀਆ ਲੱਗਿਆ ਸੀ।
ਅਫਰੀਕਾ ਨਾ ਇੱਕ ਕਮਰੇ 'ਚ ਜਾਣਾ ਪੈਂਦਾ ਸੀਗਾ ਸਾਰੋ ਸਾਰੋ ਕਹਿ ਕੇ। ਇਹ ਕਹਿੰਦੇ ਅਸੀਂ ਵੀ ਇੱਥੇ ਇੱਕ ਦੂਜੇ ਨੂੰ ਜਦੋਂ ਮਿਲਦੇ ਸੀ ਕਹਿੰਦੇ ਸਾਰੋ ਸਾਰੋ। ਚਲੋ ਮਿਹਰਬਾਨੀ, ਮਿਲਦੇ ਆਂ ਫਿਰ, ਠੀਕ ਹੈ, ਸ਼ੁਕਰੀਆ ਜੀ।
ਚਲੋ ਠੀਕ ਹੈ ਭਾਜੀ। ਹਾਂਜੀ ਹਾਂਜੀ।
ਅਸੀਂ ਆਵਾਂਗੇ ਦੋ ਕੁ ਮਹੀਨਿਆਂ ਨੂੰ ਦੁਬਾਰੇ, ਹੂੰ ਦੋ ਮਹੀਨਿਆਂ ਨੂੰ ਤੇ ਹਾਂਜੀ ਅਕਤੂਬਰ 'ਚ, ਅਕਤੂਬਰ 'ਚ ਦੁਬਾਰੇ ਆਵਾਂਗੇ। ਪੰਜਾਬੀਆਂ ਦੀ ਸਭ ਤੋਂ ਪਹਿਲੀ ਆਦਤ ਚਾਹ ਨਾਲ ਸਮੋਸੇ, ਇਹ ਵੀ ਇੱਥੇ ਮਿਲ ਜਾਂਦੇ ਆ ਜੀ। ਤੇ ਨਾਲ ਚਟਨੀ ਦੇਖੋ, ਇਹ ਵੱਖਰੀ ਕਿਸਮ ਦੀ ਹੈ, ਟਮਾਟਰ ਵਾਲੀ ਆਪਣੀ ਬਣਾਈ ਹੋਈ।
ਤੇ ਜਿਹੜੇ ਸ਼ੈਫ ਸਾਹਿਬ ਆ, ਉਹ ਸਾਹਮਣੇ ਬੈਠੇ ਜੀ ਸਾਡੇ ਕੋਲੇ, ਜਿਹੜੇ ਬਣਾਉਂਦੇ ਆ। ਹਾਂਜੀ, ਤੇ ਇਹ ਤੋਂ ਬਾਅਦ ਚ ਆਊਗੀ ਰੋਟੀ। ਸੋ ਇਹ ਸੀ ਜੀ ਆਪਣਾ ਅੱਜ ਦਾ ਵਲੌਗ, ਜਿਹਦੇ ਚ ਦਿਖਾਇਆ ਤੁਹਾਨੂੰ ਸਕਾਟਲੈਂਡ ਦੇ ਪਿੰਡ, ਹੋਰ ਆਲਾ ਦੁਆਲਾ। ਤੇ ਜੁੜੇ ਰਹੇ ਹੋ ਤੁਸੀਂ ਆਪਣੇ ਸਕਾਟਲੈਂਡ ਦੇ ਸਫ਼ਰ ਨਾਲ, ਦਿਖਾਉਂਦੇ ਰਵਾਂਗੇ ਤੁਹਾਨੂੰ ਸੋਹਣੀਆਂ ਸੋਹਣੀਆਂ ਥਾਵਾਂ ਸਕਾਟਲੈਂਡ ਤੋਂ। ਤੇ ਮਿਲਦੇ ਹਾਂ ਜੀ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।